ਉਹ ਸਰਪੰਚ ਸਾਹਿਬ, ਕੀਤਾ ਫੋਨ, ਉਹ ਆਉਂਦੇ ਕੁੜੀ ਵਾਲੇ ਕਿ ਨਹੀਂ?
ਹਾਂਜੀ, ਹਾਂਜੀ, ਕੀਤਾ ਫੋਨ, ਆਉਂਦੇ ਆ ਜੀ।
ਉਹ ਘਰ ਦਾ ਬੁਲਾਇਆ ਨਾਲ ਕੋਈ?
ਉਹ ਤੇ ਮੇਰੇ ਖਿਆਲ 'ਚ ਕੋਈ ਆਉਣਗੇ ਜਾਂ ਲੈ ਕੇ ਆਊ ਕੁੜੀ ਕੋਈ, ਨਾਲ ਘਰ ਦਾ ਕੋਈ ਲੈ ਕੇ ਆਊਗੀ ਜੀ, ਕੋਈ ਚਾਚਾ ਆਊਗਾ ਜਾਂ ਜੀ।
ਟਾਈਮ ਨਾਲ ਬੁਲਾਣੇ, ਉਧਰ 10 ਵਜੇ ਮੁੜ ਕੇ ਟਾਈਮ ਉਧਰੋਂ ਆਣਾ ਗੁਰਪ੍ਰੀਤ ਆਪਣਾ ਬੈਠਣ ਦਾ।
ਨਹੀਂ, ਨਹੀਂ, ਬਸ ਆ ਰਹੇ ਜੀ।
ਫਿਰ ਉਹ ਓਕੇ, ਓਕੇ।
ਆ ਹੀ ਗਏ ਜੀ।
ਬਾਈ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾਓ।
ਆਇਆ ਕੁੜੀ।
ਆ ਜਾਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ, ਕੁੜੀਏ ਕੌਣ ਹੈ?
ਇਹ ਚਾਚਾ ਜੀ ਹੈ ਜੀ ਮੇਰੇ, ਇਹ ਮੇਰਾ ਬ੍ਰਦਰ ਆ।
ਅੱਛਾ, ਬ੍ਰਦਰ, ਇਹ ਚਾਚਾ ਜੀ ਹੈ।
ਹਾਂਜੀ।
ਸਰਪੰਚ ਸਾਹਿਬ।
ਹਾਂਜੀ, ਹਾਂਜੀ।
ਹੁਣ ਤੁਹਾਨੂੰ ਇੱਕ ਚੀਜ਼ ਦਾ ਪਤਾ ਵੀ ਇੱਕ ਤਾਂ ਆਹ ਮੁੰਡਾ ਵਿਚਾਰਾ ਪੱਕਾ ਗੁਰਪ੍ਰੀਤ ਮੇਰੇ ਨਾਲ ਰਿਹਾ, ਹਨਾ?
ਬਿਲਕੁਲ, ਬਿਲਕੁਲ ਜੀ।
ਹੁਣ ਅੱਗੇ ਜਿਹੜਾ ਸੀਗਾ, ਅੱਗੇ ਕਹਿੰਦੇ ਰਾਣਾ ਸਿੱਧੂ ਏਜੰਟਾਂ ਵਾਲੇ ਨਿਬੇੜੇ। ਹਾਂ। ਹੁਣ ਆਹ ਜਿਹੜਾ ਰੌਲਾ ਦੋਨਾਂ ਜੀਆਂ ਦਾ ਪੈ ਗਿਆ।
ਹਾਂਜੀ, ਹਾਂਜੀ।
ਇਹ ਹੁਣ ਸਰਪੰਚ ਸਾਹਿਬ ਤੁਹਾਡੇ ਤੇ ਛੱਡਿਆ।
ਇਹ ਤਾਂ ਅਸੀਂ ਤਾਂ ਬਹੁਤ ਕੋਸ਼ਿਸ਼ ਕਰ ਲਈ ਸਿੱਧੂ ਸਾਹਿਬ।
ਹਾਂ।
ਅਸੀਂ ਤਾਂ ਪੰਚਾਇਤ ਉਧਰੋਂ ਕਿਤੇ ਇੱਧਰ ਲੈ ਜਾ ਕੇ, ਕਿਤੇ ਇੱਧਰ ਉੱਧਰ ਲੈ ਕੇ ਗਏ।
ਹਾਂ।
ਇਹਨਾਂ ਦੇ ਘਰਦਿਆਂ ਨੂੰ ਵੀ ਬੜੀ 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 ਸਮਝਾ ਕੇ ਦੇਖ ਲਿਆ ਜੀ।
ਹਾਂ।
ਪਰ ਇਹਨਾਂ ਦਾ ਵਿਆਹ ਤੋਂ ਸਾਲ ਹਜੇ ਪੂਰਾ ਹੋਇਆ ਨਹੀਂ ਜੀ।
ਹਜੇ ਹੋਇਆ ਨਹੀਂ ਸਾਲ?
ਨਾ ਜੀ, ਹਜੇ ਸਾਲ ਪੂਰਾ ਹੋਇਆ ਨਹੀਂ ਵਿਆਹ ਨੂੰ।
ਅੱਛਾ।
ਤੇ ਆਹ ਵੇਖ ਲਓ, ਪਹਿਲਾਂ ਹੀ ਪੰਚਾਇਤੋਂ ਪੰਚਾਇਤੀ।
ਬਾਈ ਜੀ, ਸਰਪੰਚ ਸਾਹਿਬ, ਪੰਚਾਇਤੋਂ ਪੰਚਾਇਤੀ ਹੋਣਾ ਹੀ ਆ। ਆਹ ਮਾਂ ਤੇ ਆਹ ਮੁੰਡਾ ਬਹੁਤ ਤੰਗ ਕਰਦੇ ਸਾਡੀ ਕੁੜੀ ਨੂੰ।
ਹੁਣ ਸਰਪੰਚ ਸਾਹਿਬ, ਮੈਂ ਗੁਰਪ੍ਰੀਤ ਨੂੰ ਸਾਰਾ ਪਤਾ, 24 ਘੰਟੇ ਮੁੰਡਾ ਵਿਚਾਰਾ ਨਾ, 4-5 ਕਿੱਲਿਆਂ ਦੀ ਖੇਤੀਬਾੜੀ ਹੈ।
ਹਾਂਜੀ, ਹਾਂਜੀ, ਹਾਂਜੀ।
ਇਹ ਜਿਉਂ 10 ਵਜੇ ਲੋਕਾਂ ਦੇ ਉਹ ਏਜੰਟ ਵਾਲੇ ਕੇਸ ਆਉਣ ਲੱਗਦੇ ਆ। ਤੇ ਜਿੱਥੋਂ ਮੇਰੇ ਖਿਆਲ ਆਪਾਂ ਨੂੰ 7-7 ਵੱਜ ਜਾਂਦੇ ਕਈ ਵਾਰੀ ਬੈਠੇ ਨੂੰ ਗੁਰਪ੍ਰੀਤ, ਹਨਾ?
ਹਾਂ, ਮੈਨੂੰ ਪਤਾ ਹੀ ਹੈ ਜੀ।
8-8, 9-9 ਵੱਜਦੇ, ਠੀਕ ਹੈ, ਤੁਹਾਨੂੰ ਪਤਾ ਸਾਰਾ ਕੁਝ।
ਬਿਲਕੁਲ, ਬਿਲਕੁਲ ਜੀ।
ਹੁਣ ਸਾਥੋਂ ਕੱਲਾ ਏਜੰਟਾਂ ਵਾਲਾ ਮਸਲਾ ਹੀ ਨਹੀਂ ਸੂਤ ਆਉਂਦਾਗਾ ਵੀ ਕਿਸੇ ਨੇ ਠੱਗੀ 5 ਲੱਖ ਦੀ, 50 ਲੱਖ ਦੀ, ਲੋਕ ਕਰੋੜ ਕਰੋੜ ਦੀਆਂ ਠੱਗੀਆਂ ਏਜੰਟਾਂ ਤੋਂ ਖਾਈ ਬੈਠੇ ਆ।
ਬਿਲਕੁਲ।
ਤੇ ਉਹੋ ਜਿਹੇ ਸ਼ਰਮ ਉਹਨਾਂ ਦੀ ਲੱਥੀ ਆ। ਹੁਣ ਸਰਪੰਚ ਸਾਹਿਬ, ਇਹ ਤੁਹਾਡੇ ਤੇ ਸਾਰੀਆਂ ਚੀਜ਼ਾਂ ਵੀ ਆ, ਘਰੇਲੂ ਮਸਲੇ ਜਿਹੜੇ ਆ ਦੋਨਾਂ ਜੀਆਂ ਦੇ ਹੋ ਗਏ, ਨੂੰਹ ਸੱਸ ਦੇ ਹੋ ਗਏ।
ਸਿੱਧੂ ਸਾਹਿਬ, ਗੱਲ ਇਹ ਹੈ ਵੀ ਮੈਂ ਪਿੰਡ ਲੈਵਲ ਤੇ ਬੜਾ ਜ਼ੋਰ ਲਾ ਲਿਆ।
ਹਾਂ।
ਦੋਨੇ ਧਿਰਾਂ ਨੂੰ ਸਮਝਾ ਕੇ ਦੇਖ ਲਿਆ, ਪੰਚਾਇਤਾਂ ਬੜੀ ਵਾਰੀ ਕਰਕੇ ਦੇਖ ਲਈਆਂ। ਇੱਧਰੋਂ ਵੀ ਕਰ ਲਈਆਂ, ਕੁੜੀ ਵਾਲੇ ਪਾਸੋਂ, ਮੁੰਡੇ ਵਾਲੇ ਪਾਸੋਂ ਵੀ ਕਰਕੇ ਦੇਖ ਲਈਆਂ। ਪਰ ਇਹਨਾਂ ਦਾ ਮੈਨੂੰ ਲੱਗਦਾ ਨਹੀਂ ਵੀ ਇਹ ਇਹਨਾਂ ਦਾ ਮਸਲਾ ਕੋਈ ਹੱਲ ਹੈ।
ਨਹੀਂ, ਕੀ ਰੌਲਾ?
ਵਿਆਹ ਨੂੰ ਸਾਲ ਤਾਂ ਹਜੇ ਵਿਆਹ ਨੂੰ ਹੋਇਆ ਨਹੀਂ ਜੀ।
ਹਾਂ।
ਤਾਂ ਦੇਖ ਲਓ ਤੁਸੀਂ ਕੀ ਇਹਨਾਂ ਦਾ।
ਸਰਪੰਚ ਸਾਹਿਬ, ਤੁਸੀਂ ਇੱਕ ਵਾਰੀ ਵੀ ਨਹੀਂ ਇਹਨਾਂ ਨੂੰ ਕਹਿੰਦੇ। ਇਹ ਸਾਡੀ ਕੁੜੀ ਨੂੰ ਪਤਾ ਕਿੰਨਾ ਤੰਗ ਕਰਦੇ ਆ ਦੋਨੇ।
ਸਤਿ ਸ੍ਰੀ ਅਕਾਲ ਬੁਲਾਈ ਮੇਰੀ ਮਾਤਾ ਨੂੰ?
ਦੇਖੋ, ਦੋਨੇ ਨਹੀਂ, ਤਾੜੀ ਇੱਕ
ਬਹੁਤ ਤੰਗ ਕਰਦੇ ਆ।
ਆ ਕੇ ਮੌਜ ਨਾਲ ਬੈਠ ਗਈ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਲੈ ਮੇਰੀ ਮਾਂ ਨੂੰ ਯਾਰ।
ਤਾਂ ਨੋਟ ਕਰਨ ਵਾਲੀ ਗੱਲ।
ਬਿਲਕੁਲ, ਇਹ ਪਤਾ ਗੱਲ
ਰੌਲਾ ਸਾਰਾ ਨਸ਼ਿਆਂ ਦਾ ਜੀ, ਹੁਣ ਵੀ ਇਹਦਾ ਚਿੱਟਾ ਲੱਗਿਆ ਵਾ।
ਲੈ।
ਨਹੀਂ ਜੀ, ਨਹੀਂ, ਚਿੱਟਾ ਤਾਂ ਮੈਂ
ਮੈਂ ਚਿੱਟਾ ਲਾਉਣ ਵਾਲਾ ਲੱਗਦਾ ਬਾਈ ਜੀ ਤੁਹਾਨੂੰ?
ਨਹੀਂ, ਦੇਖੋ, ਤੁਹਾਡੀ ਆਪਦੀ ਘਰ ਵਾਲੀ ਕਹਿ ਰਹੀ ਹੈ, ਮੈਂ ਨਹੀਂ ਕਹਿ ਰਿਹਾ ਕੁਝ ਵੀ, ਠੀਕ ਹੈ।
ਕਰਦਾ ਜੀ ਇਹ ਨਸ਼ਾ।
ਮੈਂ ਤਾਂ ਪਹਿਲਾਂ ਦੱਸੀ ਜਾਂਦਾ।
ਨਹੀਂ ਜੀ, ਚਿੱਟੇ ਚੁੱਟੇ ਦਾ ਸਿੱਧੂ ਸਾਹਿਬ ਕੋਈ ਇਹਦੀ ਸ਼ਿਕਾਇਤ ਨਹੀਂ ਚਿੱਟੇ ਦੀ ਤਾਂ।
ਅੱਛਾ।
ਚਲੋ ਬਾਕੀ ਕੋਈ ਹੋਰ ਨਸ਼ੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਚਿੱਟੇ ਸਾਡੇ ਪਿੰਡ ਦੇ ਵਿੱਚ ਤਾਂ ਬਹੁਤ ਐਸਾ ਕੋਈ ਰੋਲ ਹੈ ਨਹੀਂ।
ਨਹੀਂ, ਇਹ ਝੂਠ ਬੋਲਦੇ ਆ ਜੀ, ਇਹ ਰੌਲਾ ਹੀ ਸਾਰਾ ਨਸ਼ੇ ਦਾ।
ਜਦੋਂ ਇਹ ਕਾਲਜ ਇਕੱਠੇ ਤੁਸੀਂ ਪੜ੍ਹਦੇ ਹੁੰਦੇ ਸੀਗੇ ਤੇ ਉਦੋਂ ਨਹੀਂ ਤੈਨੂੰ ਪਤਾ ਸੀ ਚਿੱਟਾ ਖਾਂਦਾ ਕਿ ਨਹੀਂ ਖਾਂਦਾ?
ਉਦੋਂ ਮੈਨੂੰ ਕੀ ਪਤਾ ਸੀ ਵੀ ਤੂੰ ਤੁਹਾਡਾ ਇਹ ਵਿਗਾੜਿਆ ਵਾ ਤੇ ਬਾਅਦ ਚ ਲੱਗ ਜੂਗਾ ਖਾਣ।
24 ਘੰਟੇ ਬਹਿ ਕੇ ਹੋਟਲਾਂ ਤੇ ਕੰਟੀਨਾਂ 'ਚ ਚਾਹਾਂ ਪੀਂਦੇ ਹੁੰਦੇ ਸੀ ਤੇ ਉਦੋਂ ਨਹੀਂ ਤੈਨੂੰ ਪਤਾ ਸੀਗਾ ਵੀ ਇਹ ਕੀ ਕਰਦਾ ਇਹ?
ਤੇ ਉਹ ਘਰੇ ਹੀ ਲਾ ਕੇ ਆਉਂਦਾ, ਫੇਰ ਹੀ ਪਤਾ ਲੱਗਦਾ। ਤੈਨੂੰ ਕੀ ਦੁੱਖ ਆ?
ਤੇ ਮੈਨੂੰ ਤਾਂ ਦੁੱਖ ਹੋਣ ਵੇ ਨਾ।
ਤੂੰ ਤਾਂ ਹੁਣ ਜੰਮ ਕੇ ਸਿੱਟਦਾ।
ਤੇ ਮੇਰੇ ਪੁੱਤ ਨੂੰ ਤੂੰ ਐਡੇ ਨੂੰ ਸਾਲ ਭਰ ਵਸ ਕੇ ਤੇ ਹੁਣ ਤੂੰ ਧੱਬੇ ਲਾਉਣੀ ਆ, ਹੈਂ? ਪਹਿਲਾਂ ਕਿਉਂਕਿ ਹੁਣ ਮੇਰੇ ਪੁੱਤ ਤੇਰੇ ਖਰਚੇ ਨਹੀਂ ਚੱਕ ਸਕਦਾ, ਤੂੰ ਤਾਂ ਨਿੱਤ ਕਿਤੇ ਬੈਗ ਪਾ ਕੇ ਇੱਧਰ ਨੂੰ ਤੁਰ ਗਈ, ਕਿਤੇ ਬੈਗ ਪਾ ਕੇ ਇੱਧਰ ਨੂੰ ਤੁਰ ਗਈ।
ਆ ਸਾਡੀ ਕੁੜੀ ਕਿੱਥੋਂ ਪੈਸੇ ਲਿਆਵੇ? ਇਹ ਮੰਗਦਾ ਪੈਸੇ।
ਨਹੀਂ, ਹੈਗਾ ਕੀ ਤੁਹਾਡੇ ਖਾਣ ਨੂੰ?
ਅਸੀਂ ਕੀ ਤੇ ਮੰਗਿਆ ਤੂੰ, ਹੈਂ?
25 ਕਿੱਲੇ ਆਉਂਦੇ ਆ, 25 ਕਿੱਲੇ।
ਨਹੀਂ, ਨਹੀਂ, ਤੁਸੀਂ ਐਂ ਕਰੋ ਕਿ ਮੇਰੇ ਖਿਆਲ ਦੇ ਵਿੱਚ ਸਰਪੰਚ ਸਾਹਿਬ ਮੇਰੇ ਕੋਲ ਕਿਉਂ ਲੈ ਕੇ ਆਏ ਹੋ?
ਆ ਜੇ ਤੁਸੀਂ, ਬੀਬਾ ਮੇਰੀ ਗੱਲ ਸੁਣੋ, ਭੈਣ ਜੀ ਤੁਸੀਂ ਗੱਲ ਸੁਣੋ, ਜੇ ਆਹੀ ਕੁੱਤ ਕਲੇਸ਼ ਕਰਨਾ ਸੀਗਾ ਉੱਥੇ ਬਾਹਰ ਕਰ ਲਓ ਸੜਕ ਤੇ ਜਿੰਨਾ ਮਰਜ਼ੀ, ਫਿਰ ਮੇਰੇ ਕੋਲ ਆਉਣ ਦੀ ਕੀ ਲੋੜ?
ਨਹੀਂ ਬਾਈ ਜੀ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਤੁਸੀਂ ਬੁਲਾਇਆ ਨਹੀਂ।
ਯਾਰ ਇੱਜ਼ਤ ਤੁਸੀਂ ਕਾਹਦੀ ਕਰਦੇ ਹੋ ਯਾਰ? ਤੁਸੀਂ ਚਾਚਾ ਜੀ ਉਹਦੇ, ਠੀਕ ਹੈ? ਤੁਸੀਂ ਬ੍ਰਦਰ ਹੋ। ਚਲੋ ਅਜੇ ਤੂੰ ਚੁੱਪ ਬੈਠਾ, ਸ਼ੁਕਰ ਹੈ। ਗੁਰਪ੍ਰੀਤ, ਤੂੰ ਐਂ ਦੱਸ ਵੀ ਕਿੱਡੇ ਕਿੱਡੇ ਆਪਾਂ ਰੌਲੇ ਜਿਹੜੇ ਏਜੰਟਾਂ ਵਾਲੇ ਕਰੋੜ ਕਰੋੜ ਦੇ ਵੀ ਲਪੇਟਦੇ ਆ। ਕਦੇ ਇੰਨਾ ਰੌਲਾ ਪਿਆ?
ਆ ਤਾਂ ਜੀ ਘਰੇ ਹੀ ਲੜ ਲਓ ਇਹਨਾਂ ਦਾ ਫਿਰ।
ਤੇ ਫਿਰ ਉਹੀ ਗੱਲ ਹੈ, ਫਿਰ ਤੁਸੀਂ ਲੜੀ ਚੱਲੋ ਘਰੇ।
ਨਹੀਂ ਬਾਈ ਜੀ, ਲੜਦੇ ਨਹੀਂ ਜੀ, ਅਸੀਂ ਤਾਂ ਉਹਦਾ ਦੁੱਖ ਰੋਂਦੇ ਆ ਤੁਹਾਡੇ ਕੋਲੇ।
ਤੁਸੀਂ ਪਿਆਰ ਕਰੀ ਜਾਂਦੇ ਆ ਇੱਕ ਦੂਜੇ ਨੂੰ, ਜਿਹੜਾ ਤੁਸੀਂ ਆ ਮੇਰੇ ਸਾਹਮਣੇ ਬੋਲੀ ਜਾਂਦੇ। ਸਰਪੰਚ ਸਾਹਿਬ, ਤੁਹਾਡੇ ਕੋਲ ਵੀ ਆਹੀ ਕੁਝ ਕਰਦੇ ਇਹ?
ਮੈਂ ਕਹਿੰਦਾ ਜੀ ਬੜਾ ਕੁਛ ਇਹਨਾਂ ਤੋਂ ਤਾਂ ਨਾ, ਜੇ ਮੇਰੇ ਕੋਲ ਮਸਲਾ ਹੱਲ ਹੁੰਦਾ ਹੁੰਦਾ, ਮੈਂ ਤਾਂ ਤੁਹਾਡੇ ਕੋਲ ਲੈ ਕੇ ਆਈ।
ਹਾਂ, ਮੈਰਿਜ ਵਿਚੋਲਾ ਕੌਣ ਹੈ?
ਵਿਚੋਲਾ ਤਾਂ ਨਹੀਂ ਮਿਲਦਾ।
ਇਹਨਾਂ ਦਾ ਲਵ ਮੈਰਿਜ, ਮੈਂ ਦੱਸਦੀ ਜੀ, ਇਹਨਾਂ ਨੇ ਤਾਂ ਲਵ ਮੈਰਿਜ ਕਰਾਈ ਆ। ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਿੱਦੇ ਇਹਦੇ ਨਾਲ ਆ ਗਈ ਘਰੇ। ਮੈਂ ਆਖਿਆ ਵੀ ਇਹ ਕੀ ਕਾਕਾ ਤੂੰ ਕੀਤਾ? ਇਹ ਕਹਿੰਦਾ ਹੈ ਕਿ ਮਾਂ, ਮੈਂ ਤਾਂ ਲਵ ਮੈਰਿਜ ਕਰਾ ਲਈ। ਮੈਂ ਕਿਹਾ ਵੀ ਪੁੱਤ, ਸਾਨੂੰ ਪੁੱਛ ਤਾਂ ਲੈਂਦਾ, ਆਪਾਂ ਕੋਈ ਵਿੱਚ ਪਾਉਂਦੇ, ਕੋਈ ਆਪਣੀ ਸਲਾਹ ਪੁੱਛਦਾ ਗਿੱਛ ਕਰਦਾ, ਕੋਈ ਇਹਨਾਂ ਦੀ ਕਰਦਾ।
ਨਹੀਂ, ਤੁਸੀਂ ਪੁੱਛਿਆ ਨਹੀਂ ਘਰਦਿਆਂ ਨੂੰ?
ਨਾ, ਨਾ, ਇਹਨੇ
ਮਾਂ, ਇਹਨੇ ਕੱਲੀ
ਇਹ ਮੇਰੀ ਜਾਤ ਪਰਖਦੀ ਹੈ ਜੀ ਗੱਲ ਗੱਲ ਤੇ। ਪਹਿਲਾਂ ਨਹੀਂ ਸੀ, ਇਹਨਾਂ ਦੇ ਮੁੰਡੇ ਨੂੰ ਨਹੀਂ ਪਤਾ ਸੀਗਾ।
ਅੱਛਾ, ਬਰਾਦਰੀ ਵੱਖੋ ਵੱਖਰੀ ਤੁਹਾਡੀ?
ਹਾਂ, ਹਾਂਜੀ। ਜੋ ਤੁਹਾਡੇ ਮੁੰਡੇ ਨੇ ਹੀ ਵਿਆਹ ਕਰਾਇਆ, ਮੈਂ ਆਪੇ ਤਾਂ ਨਹੀਂ ਆ ਗਈ।
ਸਰਪੰਚ ਸਾਹਿਬ, ਆਹ ਜਿਹੜਾ ਕੁੜੀ ਨੇ ਕਹਿਤਾ ਨਾ ਵੀ ਇਹ ਸੱਸ ਮੇਰੀ ਜਾਤ ਪਰਖਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਅਲੱਗ-ਅਲੱਗ ਜਾਤੀ ਦੇ ਹੋ ਤੁਸੀਂ?
ਬਘਿਆੜੀ ਹੈ ਜੀ ਇਹ।
ਦੇਖੋ ਜੀ।
ਨਹੀਂ, ਕੋਈ ਨਹੀਂ ਬੀਬਾ, ਕੋਈ ਨਹੀਂ, ਕੋਈ ਕੋਈ ਨਹੀਂ।
ਸਿੱਧੂ ਸਾਹਿਬ, ਗੱਲ ਇਹ ਹੈ ਵੀ ਜਿੰਨੀਆਂ ਵੀ ਲਵ ਮੈਰਿਜਾਂ ਹੁੰਦੀਆਂ, ਹਾਂ, ਉਹ ਸਾਰੀਆਂ ਇੱਕ ਦੂਜੀ ਦੀ ਕਾਸਟ ਨਹੀਂ ਮਿਲਦੀ ਕਿਸੇ ਨਾਲ।
ਨਹੀਂ ਮਿਲਦੀ ਹੁੰਦੀ।
ਕੋਈ ਜਨਰਲ ਕੈਟਾਗਰੀ ਦੀ ਕੁੜੀ ਹੈ, ਕੋਈ ਐਸਸੀ ਕੈਟਾਗਰੀ ਦੀ ਕੁੜੀ ਹੈ। ਹਾਂ। ਇਦਾਂ ਦਾ ਹੀ ਹੁੰਦਾ ਸਿਸਟਮ।
ਇਹ ਤਾਂ ਪਹਿਲਾਂ ਵੀ ਪਤਾ ਹੀ ਹੁੰਦਾ ਜੀ ਅਗਲੇ ਨੂੰ।
ਪਹਿਲਾਂ ਪਤਾ ਹੁੰਦਾ ਬੀਬਾ,
ਪਹਿਲਾਂ ਮੁੰਡੇ ਨੂੰ ਤਾਂ ਪਤਾ ਹੁੰਦਾ ਜੀ।
ਮੈਂ ਤਾਂ ਨਹੀਂ ਕਦੇ ਤੈਨੂੰ ਕੁਛ ਆਖਿਆ।
ਯਾਰ, ਇੱਕ ਮਿੰਟ।
ਯਾਰ,
ਇੱਕ ਮਿੰਟ ਯਾਰ, ਇੱਧਰ ਮੇਰੇ ਵੱਲ ਦੇਖ। ਤੁਸੀਂ ਕੀ ਇੱਜ਼ਤ ਕਰਦੇ ਹੋ ਕਿ ਤੁਹਾਨੂੰ ਵੀ ਉਹੀ ਖਾਰ ਹੈ ਜਿਹੜੀ ਮਾਤਾ ਕਹਿੰਦੀ ਵੀ ਤੁਸੀਂ ਅੱਡ ਜਾਤ ਦੀ ਆ ਗਈ ਸਾਡੇ, ਤੁਹਾਨੂੰ ਵੀ ਜਾਤ ਬਰਾਦਰੀ ਵਾਲਾ ਹੈਗਾ ਚੱਕਰ?
ਨਹੀਂ ਬਾਈ ਜੀ, ਉਹ ਕੋਈ ਗੱਲ ਨਹੀਂ ਸਾਨੂੰ।
ਤੁਹਾਡੇ ਫਾਦਰ, ਹਾਂ।
ਅਸੀਂ ਮੁੰਡਾ ਪੜ੍ਹੇ ਲਿਖੇ ਕਰਕੇ ਚੁੱਪ ਕਰਕੇ ਸੀ, ਚੱਲ ਮੁੰਡਾ ਪੜ੍ਹੇ ਲਿਖੇ।
ਤੁਹਾਡੇ ਫਾਦਰ ਸਾਹਿਬ ਹੈ ਨਹੀਂ?
ਹੈ ਨਹੀਂ ਜੀ।
ਅੱਛਾ, ਤੁਹਾਡੇ ਤੇ ਸਾਰਾ ਕਾਰੋਬਾਰ?
ਹਾਂਜੀ, ਮਾਤਾ ਇੱਕ ਸਾਡੀ ਜੀ, ਇੱਕ ਮੈਂ ਭਰਾ ਜੀ, ਇੱਕ ਬਸ ਮੇਰੀ ਭੈਣ।
ਅੱਛਾ, ਜਦੋਂ ਇਹਨਾਂ ਦਾ ਕੋਈ ਉੱਥੇ ਆ ਅਫੇਅਰ ਵਗੈਰਾ ਚੱਕਰ ਚੱਲਿਆ ਕਾਲਜ ਦੇ ਵਿੱਚ ਆ ਤੁਹਾਡੀ ਸਿਸਟਰ ਦਾ ਤੇ ਆ ਹੁਣ ਪ੍ਰਾਹੁਣਾ ਹੀ ਆ, ਚਲੋ ਜਦੋਂ ਵਿਆਹ ਹੋ ਗਿਆ ਇਹਨਾਂ ਦਾ, ਤੇ ਸਰਪੰਚ ਸਾਹਿਬ ਨੇ ਦੱਸਿਆ ਵੀ ਸਾਲ ਨਹੀਂ ਹੋਇਆ ਜੇ ਸਿਰੇ ਨਹੀਂ ਚੜ੍ਹਿਆ। ਇੱਕ ਤਾਂ ਗੱਲ ਮੈਂ ਕਹਿਣਾ ਸਰਪੰਚ ਸਾਹਿਬ, ਵੀ ਉਹ ਨਾ ਸਿਆਣਿਆਂ ਨੇ ਆਖਿਆ ਵੀ ਜਿਹੜੀਆਂ ਲਵ ਮੈਰਿਜਾਂ ਨਾ, ਇਹ ਆਂਹਦੇ ਜਦੋਂ ਲਵ ਓਨਾ ਚਿਰ ਹੁੰਦਾ ਜਿੰਨਾ ਚਿਰ ਤੁਸੀਂ ਜਾਂ ਤਾਂ ਚਾਰ ਲਾਵਾਂ ਨਹੀਂ ਲੈਂਦੇ ਜਾਂ ਫੇਰੇ ਨਹੀਂ ਲੈਂਦੇ।
ਹਾਂਜੀ, ਬਿਲਕੁਲ ਜੀ।
ਉਹ ਕਹਿੰਦੇ ਜਦੋਂ ਲਾਵਾਂ ਫੇਰੇ ਗੁਰਪ੍ਰੀਤ ਲੈ ਕੇ, ਜਦੋਂ ਡੋਲੀ ਵਾਲੀ ਕਾਰ 'ਚ ਬਹਿਣ ਲੱਗਦੇ ਆ ਨਾ, ਤੇ ਉਹ ਲਵ ਤਾਂ ਉਦੋਂ ਹੀ ਕਿਸੇ ਨਾ ਕਿਸੇ ਸ਼ੀਸ਼ੇ ਵਿੱਚ ਦੀ ਛਾਲ ਮਾਰ ਜਾਂਦਾ ਬਾਹਰ।
ਤੁਸੀਂ ਆਪਾਂ ਸੁਣਦੇ ਹੀ ਅੱਜ ਕੱਲ੍ਹ ਗੀਤਾਂ ਵਾਲੇ ਵੀ। ਹਾਂ। ਅਖੇ ਰਿਸ਼ਤੇ ਨਿਭਣ ਹਮੇਸ਼ਾ ਤੇ ਨਿਭਦੀਆਂ ਯਾਰੀਆਂ ਲਾਈਆਂ ਨਾਲ। ਹਾਂ। ਆ ਯਾਰੀਆਂ ਲਾਈਆਂ ਨਿਭੀ ਜਾਂਦੀਆਂ ਹੁਣ ਇਹਨਾਂ
ਹੁਣ ਤੁਸੀਂ ਐਂ ਦੱਸੋ।
ਬਾਈ ਜੀ, ਮੈਂ ਨਾ ਇੰਨਿਆਂ ਦਾ ਕੱਲਾ ਕੱਲਾ ਇਹਦਾ ਸ਼ੌਂਕ ਪੂਰਾ ਕੀਤਾ। ਹੁਣ ਦੇਖ ਲਓ, ਇਹਦੇ ਬਾਹਾਂ 'ਚ ਸੋਨਾ ਦੇਖੋ, ਇਹਦੇ ਹੱਥ 'ਚ ਆਈਫੋਨ 16 ਪ੍ਰੋ ਮੈਕਸ ਆ।
ਨਹੀਂ, ਨਹੀਂ।
ਤੇ ਦੇਖ ਲਓ ਕਿਹਦੇ ਕੋਲ ਹੁੰਦਾ।
ਕੀਤਾ? ਮੈਂ ਆਪਦੇ ਘਰਦਿਆਂ ਨਾਲ ਵੈਰ ਪਾਇਆ ਤੁਹਾਡੇ ਪਿੱਛੇ?
ਨਹੀਂ, ਮੈਨੂੰ ਐਂ ਦੱਸ, ਮੈਨੂੰ ਐਂ ਦੱਸ, ਜੇ ਤੂੰ ਸ਼ੌਕ ਪੂਰੇ ਕਰਨੇ ਸੀ ਤਾਂ ਹੀ ਤਾਂ ਤੇਰੇ ਮਗਰ ਲੱਗ ਕੇ ਆ ਗਈ। ਤੁਹਾਨੂੰ ਪਹਿਲਾਂ ਇਹ ਸੋਚਣਾ ਚਾਹੀਦਾ ਤੂੰ
ਆ 10,000 ਦਾ ਸੂਟ ਪਾਇਆ ਉਹਦੇ, ਮੈਂ ਕਿੱਥੇ ਗਲਤ
ਇਹ ਮਿਹਣੇ ਛੱਡ ਦਿਓ, ਇਹ ਮਿਹਣੇ ਬੰਦੇ ਹੋ ਕਿ ਜਨਾਨੀਆਂ ਵਾਲੇ ਛੱਡ ਦਿਓ, ਮੈਨੂੰ ਐਂ ਦੱਸ।
ਉਹ ਤਾਂ ਆਪਣਾ ਫਰਜ਼ ਬਣਦਾ ਨਾ।
ਹਾਂ, ਜਦੋਂ ਤੁਸੀਂ ਜਦੋਂ ਮੈਰਿਜ ਦਾ ਫੈਸਲਾ ਲਿਆ ਤੁਸੀਂ, ਉਹ ਕੁੜੀ ਨੇ ਦੱਸਤਾ ਵੀ ਸਾਡੀ ਜਾਤ ਬਰਾਦਰੀ ਅਲੱਗ-ਅਲੱਗ ਹੈ, ਇੱਕ ਜਾਤ ਬਰਾਦਰੀ ਦੇ ਨਹੀਂ।
ਫਰਜ਼ ਬਣਦਾ, ਕਿਉਂ
ਇਹ ਆਪਣੇ ਸਮਾਜ ਦੇ ਵਿੱਚ, ਆਪਣੇ ਕਲਚਰ 'ਚ ਇਹ ਚੀਜ਼ਾਂ ਹੈਗੀਆਂ ਵੀ ਜਿਹੜੇ ਬਜ਼ੁਰਗ ਹੈ ਨਾ, ਇਹ ਮਾਂ ਪਿਓ ਆ, ਇਹਨਾਂ ਦਾ ਚਾਚਾ ਹੋ ਗਿਆ, ਚਾਚਾ ਤਾਂ ਤੱਤਾ ਬੋਲੀ ਜਾਂਦਾ ਮੈਨੂੰ ਲੱਗਦਾ।
ਨਹੀਂ ਬਾਈ ਜੀ।
ਨਹੀਂ, ਫਿਰ ਤੂੰ ਗਰਮ ਬੋਲਦਾ, ਮੈਂ ਸਾਫ਼ ਗੱਲ ਦੱਸਾਂ ਵੀਰੇ ਤੈਨੂੰ।
ਬਾਈ ਮੇਰੀ ਅਸੀਂ ਤੁਹਾਡੀ ਇੱਜ਼ਤ ਕਰਦੇ ਆਂ।
ਠੀਕ ਹੈ, ਜੇ ਮੁੰਡਾ
ਮੈਨੂੰ ਕੋਈ ਹੁਣ ਗੁੱਸਾ ਕੁੜੀ ਤੇ, ਉਦੋਂ ਕੁੜੀ ਆਂਦੀ ਸੀ ਮੈਂ ਮਰਦੀ ਆਂ। ਹੈਂ, ਹੁਣ ਮੈਨੂੰ ਕੁੜੀ ਤੇ ਵੀ ਗੁੱਸਾ ਚੜੀ ਜਾਂਦਾ ਇਸੇ ਗੱਲ ਦਾ ਕਿ ਅਸੀਂ ਤਾਂ ਵੀ ਕਿਹਾ ਸਾਡੀ ਧੀ ਆ, ਚਲ ਕੋਈ ਗੱਲ ਨਹੀਂ।
ਮੈਂ ਹੋਰ ਦੱਸਦਾ, ਇਹ ਜਿਹੜੇ ਲਵ ਮੈਰਿਜਾਂ ਦੇ ਪੰਗੇ ਹੁੰਦੇ ਨਾ ਛੋਟੇ ਵੀਰ, ਜੇ ਕੁੜੀ ਉਦੋਂ ਕਹਿੰਦੀ ਸੀ ਮਰਦੀ ਐ, ਤਾਂ ਇਹਨਾਂ ਚੋਂ ਹੁਣ ਵੀ ਕਿਸੇ ਨੇ ਮਰ ਜਾਣਾ ਜਿਹੜਾ ਸਾਲ ਨਹੀਂ ਹੋਇਆ ਤੇ ਸਿਆਪਾ ਸ਼ੁਰੂ ਹੋ ਗਿਆ। ਇਹ ਨਾ ਮੈਂ ਤੁਹਾਨੂੰ ਸਰਪੰਚ ਸਾਹਿਬ ਦੱਸਦਾ।
ਬਿਲਕੁਲ, ਬਿਲਕੁਲ।
ਇੱਕ ਮੈਨੂੰ ਪਰਸੋਂ ਦੇ ਉੱਥੇ ਕਾਲ ਆ ਕੇ ਹਟੀ ਹੈ, ਕੁੜੀ ਨੇ ਕਾਲਜ ਦੇ ਵਿੱਚ ਪੜ੍ਹਦੀ ਨੇ, ਹਾਲਾਂਕਿ ਨਾਬਾਲਗ ਹੀ ਸੀ, 18 ਸਾਲ ਪੂਰੇ ਹੋਣ ਦੇ ਵਿੱਚ ਵੀ ਸਮਾਂ ਰਹਿੰਦਾ ਸੀਗਾ। ਕੁੜੀ ਨੇ ਆਊਟ ਕਾਸਟ ਦੇ ਵਿੱਚ ਜਾ ਕੇ, ਜਿਵੇਂ ਇਹਨਾਂ ਦੀ ਹੋਈ ਹੈ, ਦੂਜੀ ਕਾਸਟ ਦੇ ਮੁੰਡੇ ਨਾਲ ਮੈਰਿਜ ਕਰ ਲਈ।
ਬਿਲਕੁਲ।
ਮੈਰਿਜ ਕਰਦਿਆਂ ਸਾਰ ਉਹਨਾਂ ਦਾ ਖਲਾਰਾ ਪੈ ਗਿਆ। ਕੁੜੀ ਨੇ ਘਰਦਿਆਂ ਨੂੰ ਕਿਹਾ, ਘਰਦੇ ਕਹਿੰਦੇ ਨਹੀਂ ਕਰਨੀ। ਮੁੰਡੇ ਨੇ ਘਰਦਿਆਂ ਨੂੰ ਕਿਹਾ ਨਹੀਂ ਕਰਨੀ। ਦੋਨਾਂ ਨੇ ਮੈਰਿਜ ਕਰਵਾ ਕੇ ਤੇ ਨੇਰੀ ਬਣ ਗਏ ਇੱਕ ਵਾਰੀ।
ਹਾਂਜੀ, ਹਾਂਜੀ।
ਬਾਹਰ ਮਹੀਨਾ ਨਹੀਂ ਕੱਟੇ ਉਹ। 5 ਮਹੀਨਿਆਂ ਦੇ ਵਿੱਚ ਵਿੱਚ ਕੁੜੀ ਨੇ ਸੁਸਾਈਡ ਕਰ ਲਿਆ, ਕਿਉਂਕਿ ਨਾ ਮਾਪਿਆਂ ਨੇ ਝੱਲਿਆ ਤੇ ਨਾ ਮੁੜ ਕੇ ਘਰ ਵਾਲੇ ਨੇ ਝੱਲਿਆ। ਕਹਿੰਦਾ ਵੀ ਮੇਰੇ ਕੋਲ ਤਾਂ ਹੈ ਨਹੀਂ ਕੁਛ। ਕਿ ਹੁਣ ਆਹ ਸਿਆਪਾ ਤੁਹਾਡਾ ਬੀਬਾ ਕੋਈ ਇਹੋ ਜਿਹਾ ਚੱਕਰ, ਉਹ ਤਾਂ ਕਹਿੰਦਾ ਵੀ ਮੈਂ ਗੋਲਡ ਗਾਲਡ ਪਵਾਈ ਬੈਠਾ ਵਾਹ ਇਹਨੂੰ ਸਾਰਾ ਕੁਝ।
ਉਹ ਤਾਂ ਜੀ ਹੁਣ ਘਰੇ ਜਿਵੇਂ ਹੁਣ ਆਪਣਾ ਵਿਆਹ ਹੁੰਦਾ ਤੇ ਸਹੁਰੇ ਟੂਮਾਂ ਪਾਉਂਦੇ ਹੀ ਆ, ਤੇ ਇਹਨਾਂ ਨੇ ਤੇ ਮੈਥੋਂ ਲਵਾ ਲੀਆਂ ਸੀਗੀਆਂ ਉਹਦੀ। ਇਹ ਤਾਂ ਮੈਂ ਆਪਦੀ ਹਿੰਮਤ ਨਾਲ ਚੱਲ ਮੈਂ ਲੈ ਲੀਆਂ, ਬਾਅਦ ਚ ਵੀ ਮੈਂ ਭੈੜੀ ਲੱਗਦੀ ਆ ਨਾ, ਬਾਹਰ ਅੰਦਰ ਜਾਂਦੇ ਆ ਆਪਾਂ ਪਾਉਣਾ।
ਸਾਡਾ ਦਿੱਤਾ ਹੀ ਆ ਸਾਰਾ ਕੁਝ, ਐਵੇਂ ਮਾਰਦੇ ਆ।
ਨਹੀਂ, ਤੁਹਾਡਾ ਦਿੱਤਾ ਤਾਂ ਹੈ। ਹੁਣ ਮੈਨੂੰ ਐਂ ਦੱਸੋ ਤੁਸੀਂ ਵੀ ਤੁਸੀਂ ਪਹਿਲਾਂ ਆਪਸ 'ਚ ਗੱਲਬਾਤ ਕਰ ਫਾਈਨਲ ਕਰਕੇ ਘਰਦਿਆਂ ਨੂੰ ਬਾਅਦ ਚ ਦੱਸਿਆ ਕਿ ਘਰਦਿਆਂ ਦੀ ਸਲਾਹ ਨਾਲ ਸਾਰਾ ਕੁਝ ਹੋਇਆ?
ਘਰਦਿਆਂ ਨੂੰ ਜੀ ਮੈਂ ਆਪਦੇ ਘਰੇ ਦੱਸਤਾ ਸੀਗਾ ਜੀ।
ਸਾਨੂੰ ਬਾਅਦ ਚ ਪਤਾ ਲੱਗ ਗਿਆ ਸੀ ਜੀ।
ਇਹਨਾਂ ਦੇ ਘਰੇ ਨਹੀਂ ਪਤਾ ਸੀ।
ਮਤਲਬ ਇਹਨਾਂ ਦੀ ਗੱਲਬਾਤ ਸਾਰੀ ਸੈਟਿੰਗ ਜਿਹੜੀ ਉਹ ਕੋਰਟ ਮੈਰਿਜ ਵਗੈਰਾ ਬਾਹਰ ਕਰਵਾ ਲਈ ਤੁਸੀਂ?
ਫਿਰ ਅਸੀਂ ਚੁੱਪ ਕਰਕੇ, ਮੁੰਡਾ ਚੱਲ ਪੜ੍ਹਿਆ ਲਿਖਿਆ ਸੀ, ਪਰ ਸਾਨੂੰ ਇਹਨੇ ਪਤਾ ਨਸ਼ਾ ਕਰਦਾ ਜੀ, ਇਹਨੂੰ ਕੁੱਟਦਾ ਮਾਰਦਾ ਜੀ।
ਨਸ਼ਾ ਕਾਹਦਾ ਜੀ? ਜੇ ਮੈਂ ਨਸ਼ਾ ਕਰਦਾ ਹਾਂ, ਮੈਂ 25 ਕਿੱਲਿਆਂ ਦੀ ਖੇਤੀ ਕਿਵੇਂ ਕਰਾਂ ਜੀ?
ਇਹਦੀ ਆਵਾਜ਼ ਤੋਂ ਤੁਹਾਨੂੰ ਪਤਾ ਨਹੀਂ ਲੱਗਦਾ ਜੀ?
ਨਹੀਂ, ਉਹ ਤਾਂ ਹੁਣ ਪਤਾ ਨਹੀਂ ਜੀ, ਕਈ ਵਾਰੀ ਬਚਪਨ ਦੇ ਵਿੱਚ ਵੀ ਐਸੀਆਂ, ਹਾਂ ਲੱਗਦਾ ਹੈ, ਬੋਲਣ ਤੋਂ ਲੱਗਦਾ ਮੈਨੂੰ ਕਿ ਹੋ ਸਕਦਾ ਮੁੰਡਾ ਮਾਤਾ ਜੀ, ਇੱਕ ਗੱਲ ਦੱਸੋ ਮੈਨੂੰ ਵੀ ਉਹ ਕੁੜੀ ਕਹਿੰਦੀ ਵੀ ਮੈਂ ਤਾਂ ਚਲੋ ਅਸੀਂ ਕੋਰਟ ਮੈਰਿਜ ਤਾਂ ਬਾਹਰ ਦੀ ਬਾਹਰ ਕਰ ਲਈ, ਫਿਰ ਮੈਂ ਘਰੇ ਦੱਸਤਾ।
ਆਵਾਜ਼ ਤਾਂ ਨਿਕਲਦੀ ਨਹੀਂ ਜੀ।
ਮੁੰਡੇ ਨੇ ਕਿੰਨੇ ਚਿਰ ਬਾਅਦ ਦੱਸਿਆ ਕਿ ਘਰੇ ਲਿਆ ਕੇ ਦੱਸਿਆ ਨੇ?
ਮੁੰਡੇ ਨੇ ਤਾਂ ਬਾਈ ਜਿੱਦੇ ਘਰੇ ਆ ਗਏ ਨਾ, ਦੋਨੇ ਜਾਣੇ ਇਕੱਠੇ ਕਾਲਜ ਪੜਨ ਗਿਆ ਸੀਗਾ।
ਹਾਂ।
ਉੱਥੋਂ ਹੀ ਇਕੱਠੇ ਆਏ ਆ।
ਅੱਛਾ।
ਮੈਂ ਆਖਿਆ, ਕਾਕਾ ਇਹ ਕੀ ਗੱਲ? ਮੈਨੂੰ ਕਹਿੰਦਾ, ਮਾਂ ਮੈਂ ਤਾਂ ਵਿਆਹ ਕਰਾ ਲਿਆ ਆ ਆਪਦਾ।
ਕਹਿੰਦਾ ਵਾਰ ਪਾਣੀ।
ਪਾਣੀ ਵਾਰਨ ਵੇਲੇ ਦੱਸਿਆ ਬਸ, ਜਦੋਂ ਪਾਣੀ ਵਾਰਨ ਆ ਗਏ।
ਕਰਾ ਲਿਆ। ਮੈਂ ਆਖਿਆ, ਆਹ ਵਿਆਹ ਹੁੰਦਾ ਵੇ, ਮੈਨੂੰ ਦੱਸ ਤਾਂ ਦਿੰਦਾ।
ਹਾਂ।
ਪਿਓ ਤੇਰਾ ਨੀ ਸਿਰ ਤੇ, ਮੈਂ ਕਿਸੇ ਨੂੰ ਤਾਂ ਪੁੱਛਦੀ, ਕਿਸੇ ਨੂੰ ਉਹ ਆਪਾਂ ਪੁੱਛਦੇ ਵੀ ਕੋਈ ਭਈ ਕੁੜੀ ਕਿਹੋ ਜਿਹੀ ਹੈ।
ਅੱਛਾ, ਇੱਧਰ ਵੀ ਫਾਦਰ ਹੈ ਨਹੀਂ, ਇੱਧਰ ਵੀ ਫਾਦਰ ਹੈ ਨਹੀਂ।
ਫਾਦਰ ਹੈ ਨਹੀਂਗਾ। ਮੈਂ ਹਾਰ ਕੇ ਬਾਈ ਸਰਪੰਚ ਕੋਲੇ ਗਈ, ਪਰ ਵਿੱਚੋਂ ਮੇਰਾ ਚਿੱਤ ਮੱਚਿਆ ਪਿਆ ਵੀ ਮੈਂ ਇੱਕ ਮਾਂ ਸੀ ਤੇ ਮੈਨੂੰ ਪੁੱਛ ਤਾਂ ਲੈਂਦਾ, ਵਿਆਹ ਕਰਾਉਣਾ ਸੀਗਾ। ਚੱਲ ਮੈਂ ਉਹ ਵੀ ਸਵੀਕਾਰ ਕਰ ਲਿਆ। ਫੇਰ ਇਹਨਾਂ ਦਾ ਖੀਰੀ ਇਹਨਾਂ ਦਾ ਫਰਕ ਪੈਂਦਾ, ਮੈਨੂੰ ਇਹ ਨਹੀਂ ਪਤਾ ਲੱਗਿਆ ਕਾਹਦੇ ਪਿੱਛੇ ਪਿਆ, ਖਾਣ ਪਿੱਛੇ ਪਿਆ, ਤੁਰਨ ਫਿਰਨ ਪਿੱਛੇ ਪਿਆ ਕਿ ਪਹਿਨਣ ਪਿੱਛੇ ਪਿਆ।
ਤੂੰ ਹੀ ਆ ਸਾਰੇ ਪਵਾੜਿਆਂ ਦੀ ਜੜ।
ਆਪੇ ਪਵਾੜਿਆਂ ਦੀ ਜੜ।
ਤੇਰੇ ਕਰਕੇ ਹੀ ਹੋਇਆ ਜੋ ਵੀ ਹੋਇਆ।
ਚੱਲ ਕੁੜੀਏ, ਘੱਟ ਬੋਲ ਤੂੰ, ਕੋਈ
ਕਰ ਲਿਆ ਨਾ, ਆਪੇ ਹੀ ਜੜ ਪਵਾੜਿਆਂ ਦੀ ਜੜ ਤਾਂ ਮੈਂ ਬਣ ਗਈ। ਜੇ ਉਦਾਂ ਹੀ ਲੜਕ ਰਿਹਾ ਹੁੰਦਾ ਤੇ ਨਾਲ ਤੇਰੇ ਚਾਚੇ ਨੂੰ ਪਤਾ ਲੱਗਦਾ।
ਮੈਂ ਤਾਂ ਫੇਰ ਵੀ ਟਾਈਮ ਪਾਸ ਕਰ ਲੈਂਦੀ, ਇਹ ਨਹੀਂ ਮੈਨੂੰ ਉਹ ਜਰਦੀ।
ਆਹੋ, ਮੈਂ ਆਪੇ
ਨਹੀਂ, ਹੁਣ ਮੈਨੂੰ ਬੀਬਾ ਇੱਕ ਗੱਲ ਦੱਸ, ਭੈਣੇ ਇੱਕ ਗੱਲ ਦੱਸ ਮੈਨੂੰ। ਮਾਤਾ ਜੀ ਇੱਕ ਮਿੰਟ, ਥੋੜੀ ਸ਼ਾਂਤੀ ਰੱਖੋ, ਵੀ ਤੁਹਾਨੂੰ ਜਿਹੜੀ ਅਸਲ ਦੇ ਵਿੱਚ ਪ੍ਰੋਬਲਮ ਹੈ ਉਹ ਸੱਸ ਤੋਂ ਹੈ ਕਿ ਘਰ ਵਾਲੇ ਤੋਂ ਹੈ?
ਦੋਵਾਂ ਤੋਂ ਹੀ ਹੈ ਜੀ ਮੈਨੂੰ ਤਾਂ।
ਤੇ ਫਿਰ ਰਹੇਗੀ ਕਿਹਦੇ ਨਾਲ?
ਮੈਂ ਰਹਿਣਾ ਹੀ ਨਹੀਂ ਚਾਹੁੰਦੀ ਜੀ, ਸਾਡਾ ਤੇ ਨਿਬੇੜ ਦਿਓ।
ਤੇ ਫਿਰ
ਐਂ ਕਿਵੇਂ ਨਿਬੇੜ ਦੋ? ਗੁੱਡੇ ਗੁੱਡੀ ਦਾ ਖੇਡ ਹੈ ਇਹ, ਲੈ ਦੱਸ।
ਪਹਿਲਾਂ ਮੈਨੂੰ ਪਤਾ ਨਹੀਂ ਸੀ ਤੁਹਾਡੀਆਂ ਕਰਤੂਤਾਂ।
ਕੀ ਕਰਤੂਤਾਂ ਮੇਰੀਆਂ, ਦੱਸ ਲੈ।
ਕੁੜੀਏ, ਹੁਣ ਤੂੰ ਪਛਤਾਉਣੀ ਆ, ਉਦੋਂ ਸਾਡੇ ਆਖੇ ਲੱਗ ਜਾਂਦੀ, ਹੁਣ ਤੂੰ ਪਛਤਾਉਣੀ ਆ। ਉਦੋਂ ਤੈਨੂੰ ਕਿਹਾ ਨਹੀਂ ਸੀ ਤੈਨੂੰ ਅਸੀਂ?
ਪਰਖਦੀਆਂ ਅਸੀਂ ਤਾਂ ਲੈ ਕੇ ਆਉਂਦੇ, ਫਿਰ ਵੀ ਸਵੀਕਾਰ ਕਰਦੇ ਤੇ ਤੂੰ ਕਹਿੰਦੀ ਮੈਂ ਤੁਹਾਨੂੰ ਛੱਡ ਕੇ ਜਾਨੀ, ਖਬਰ ਤੀਜਾ ਹੋਰ ਕਿਹੜਾ ਭਾਲੀ ਬੈਠੀ ਹੈ, ਸਾਨੂੰ ਕੀ ਪਤਾ।
ਨਾ ਤੂੰ ਲਿਮਟ 'ਚ ਬੋਲ, ਮਾਂ ਲਿਮਟ 'ਚ ਬੋਲ ਤੂੰ।
ਓਏ।
ਨਹੀਂ ਨਹੀਂ,
ਤੂੰ ਕੀ ਗੱਲ, ਤੂੰ ਲਿਮਟ 'ਚ ਬੋਲ।
ਤੇਰੀ ਆਪਦੀ ਛੋਕਰੀ ਰਹਿ ਲੂਗੀ ਚਿੱਟੇ ਵਾਲੇ ਨਾਲ? ਤੇਰੀ ਆਪਦੀ ਛੋਕਰੀ ਚਿੱਟੇ ਵਾਲੇ ਨਾਲ ਰਹਿ ਲੂਗੀ?
ਨਹੀਂ ਜੀ, ਉਹ ਬੋਲਦੀ ਕਿਵੇਂ ਆ ਬਾਈ ਜੀ, ਬਿਮਾਰ ਹੋ ਗਈ, ਤੁਸੀਂ ਕਹਿੰਦੇ ਕਿਉਂ ਨਹੀਂ?
ਸ਼ਾਂਤੀ, ਉਹ ਸ਼ਾਂਤੀ ਰੱਖੋ, ਸ਼ਾਂਤੀ ਰੱਖੋ।
ਹਾਂ, ਦੱਸ।
ਮੇਰੀ ਗੱਲ ਸੁਣੋ।
ਮੈਂ ਬਾਈ ਕੋਲੇ ਬੈਠਾ ਇੱਥੇ।
ਮੈਂ ਤੁਹਾਨੂੰ ਯਾਰ ਇੱਕ ਮਿੰਟ ਯਾਰ ਕਾਕੇ, ਇੱਕ ਮਿੰਟ।
ਯਾਰ ਪੰਚਾਇਤ
ਬਾਈ ਜੀ ਗੱਲ ਪਈ ਜਾਂਦੀ ਹੈ ਜੀ।
ਫਿਰ ਸਾਡੀ ਸ਼ਰਮ
ਤੁਹਾਡੀ ਧੀ ਹੈ ਨਹੀਂ, ਤੁਸੀਂ ਤਾਂ ਬੋਲਦੇ ਹੋ।
ਉਹ ਹੈਲੋ।
ਸਾਡੀ ਧੀ ਅਸੀਂ ਤਾਂ
ਛੋਟੇ ਵੀਰ, ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ। ਤੁਹਾਨੂੰ ਇੱਕ ਚੀਜ਼ ਦਾ ਪਤਾ, ਸਰਪੰਚ ਸਾਹਿਬ ਨੂੰ ਪਤਾ, ਤੁਸੀਂ ਮੇਰਾ ਨਾਂ ਸੁਣਿਆ ਨਹੀਂ ਸੁਣਿਆ ਮੈਨੂੰ ਨਹੀਂ ਪਤਾ, ਪਰ ਰਾਣੇ ਸਿੱਧੂ ਮੂਹਰੇ ਵੱਡੇ ਵੱਡੇ ਏਜੰਟ ਜਿਹੜੇ ਕਹਿੰਦੇ ਨੇ ਵੀ ਸਾਡੀ ਉੱਥੇ ਪਹੁੰਚ, ਉੱਥੇ ਪਹੁੰਚ। ਆ ਗੁਰਪ੍ਰੀਤ ਨੂੰ ਪੁੱਛ ਲਓ, ਵੱਡੇ ਵੱਡੇ ਧੌਣ ਭੰਦੇ ਅਸੀਂ, ਠੀਕ ਹੈ?
ਨਹੀਂ ਬਾਈ ਜੀ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ। ਨਹੀਂ ਬਾਈ ਜੀ।
ਕਾਹਦੀ ਇੱਜ਼ਤ ਹੈ ਯਾਰ? ਕਾਵਾਂ ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਮੈਨੂੰ ਇੱਕ ਗੱਲ ਦੱਸ ਵੀ ਤੁਸੀਂ ਇਕੱਠੇ ਪੜ੍ਹੇ, ਤੁਹਾਡਾ ਅਫੇਅਰ ਵਗੈਰਾ ਹੋ ਗਿਆ, ਮੈਨੂੰ ਤਾਂ ਸ਼ਰਮ ਆਉਂਦੀ ਸ਼ਬਦ ਵਰਤਦੇ ਨੂੰ ਇਹ।
ਬਾਈ ਜੀ, ਤੁਸੀਂ ਉਹ ਬੋਲੀ ਜਾਂਦੀ
ਤੈਨੂੰ ਪਤਾ ਨਹੀਂ ਸੀ ਇਸ ਗੱਲ ਦਾ? ਉਹਨੂੰ ਵੀ ਪੁੱਛਦਾ, ਤੈਨੂੰ ਵੀ ਪੁੱਛਦਾ, ਤੁਹਾਨੂੰ ਪਤਾ ਨਹੀਂ ਸੀ ਆਪਣਾ ਇੱਕ ਸਮਾਜ ਹੈ, ਇੱਕ ਕਲਚਰ ਹੈ ਜਿਹਦੇ ਵਿੱਚ ਵੱਡਿਆਂ ਨੂੰ ਪੁੱਛਿਆ ਜਾਂਦਾ? ਸਾਡੇ ਜਦੋਂ ਵਿਆਹ ਹੋਇਆ ਨਾ, ਸਾਡੇ ਤਾਂ ਮਾਂ ਪਿਓ ਵੇਖ ਆਏ ਸੀ ਕੁੜੀ ਚੰਗੀ ਹੈ ਕਿ ਨਹੀਂ ਚੰਗੀ, ਸੋਹਣੀ ਹੈ ਕਿ ਸਾਨੂੰ ਪਸੰਦ ਹੈ ਕਿ ਨਹੀਂ। ਅਸੀਂ ਤਾਂ ਵੇਖਣ ਵੀ ਨਹੀਂ ਗਏ, ਫੋਟੋ ਵੀ ਨਹੀਂ ਵਿਖਾਈ ਸਾਨੂੰ ਤਾਂ। ਕਿਉਂ ਗੁਰਪ੍ਰੀਤ?
ਮਹੀਨੇ ਬਾਅਦ ਹੀ ਹੋ ਗਿਆ ਸੀ ਜੀ ਸਾਡਾ ਵਿਆਹ, ਇਹਨੇ ਮੈਨੂੰ ਫਸਾ ਲਿਆ ਆਪਦੀਆਂ ਗੱਲਾਂ 'ਚ।
ਕਿਹੜੀਆਂ ਗੱਲਾਂ 'ਚ ਫਸਾ ਲਿਆ?
ਨਸ਼ੇ ਦੀ ਪ੍ਰੋਬਲਮ ਆ ਜੀ।
ਕਾਕੇ, ਗੱਲ ਸੁਣ ਲਾ।
ਇਹਨਾਂ ਦੀ ਆਪਦੀ ਕੁੜੀ ਰਹਿ ਲੂਗੀ ਨਾ ਚਿੱਟਾ ਲਾਉਣ ਵਾਲਿਆਂ ਨਾਲ? ਮੁੱਕਰਨਾ ਕਾਹਤੋਂ ਆ?
ਕਿਉਂ, ਮੈਂ ਕਿੱਥੋਂ ਮੇਰੀ ਫੈਕਟਰੀ ਲਾਈ ਹੈ ਨਸ਼ੇ ਦੀ?
ਆਹੀ ਰੌਲਾ ਤੇ ਫਿਰ ਆਪਾਂ ਡੋਪ ਟੈਸਟ ਕਰਾ ਕੇ ਦੇਖ ਲੈਂਦੇ ਨੇ।
ਹਾਂਜੀ, ਕਰਾ ਲਓ।
ਨਹੀਂ ਨਹੀਂ, ਮੈਂ ਨਹੀਂ ਡੋਪ ਟੈਸਟ ਨਹੀਂ ਮੈਂ ਕਰਾਉਣਾਗਾ।
ਇਹਦਾ ਮਤਲਬ ਤੇਰੇ ਚ ਨੁਕਸ ਹੈਗਾ ਫਿਰ?
ਨਹੀਂ ਨਹੀਂ, ਮੈਂ ਲੈ-
ਇਹਦੀ ਮਾਂ ਦਾ ਕਰਾ ਲਓ ਜੀ, ਮੈਨੂੰ ਤਾਂ ਇਹ ਵੀ ਲਾਉਂਦੀ ਲੱਗਦੀ ਆ।
ਅੱਛਾ।
ਨਹੀਂ ਨਹੀਂ ਕੁੜੀਏ।
ਨਹੀਂ, ਨਾ ਨਾ, ਇਲਜ਼ਾਮ ਤਰਾਸ਼ੀ ਨਾ ਕਰ ਕੁੜੀਏ, ਇਲਜ਼ਾਮ ਤਰਾਸ਼ੀ ਨਾ ਕਰ ਵੀ ਫਿਰ ਐ ਤਾਂ ਫਿਰ ਉਹ ਨਹੀਂ, ਲੜ
ਇੰਨਾ ਕੋਈ ਲੜ ਬੋਲ ਹੀ ਨਹੀਂ ਸਕਦਾ ਜੀ। ਬਿਨਾਂ ਕੁਝ ਖਾਦੇ ਤੋਂ। ਇਹ ਖਾਂਦੇ ਆ ਗੋਲੀ ਗੱਪਾ ਕੁਛ।
ਅਸਲ 'ਚ ਪਤਾ ਕੀ ਹੈ, ਅਸਲ 'ਚ ਗਲਤੀ ਤੁਸੀਂ ਕਿੱਥੇ ਕੀਤੀ ਹੈ? ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਅਸੀਂ ਵੀ ਪੜ੍ਹੇ ਆ, ਤੁਹਾਡੇ ਮਾਪਿਓ ਵੀ ਪੜ੍ਹੇ ਆ, ਤੁਹਾਡੇ ਭੈਣ ਭਰਾ ਵੀ ਪੜ੍ਹੇ ਆ। ਇਹ ਜਿੱਥੋਂ ਜਾ ਕੇ ਆਹ ਸਿਆਪੇ ਪੈ ਜਾਂਦੇ ਨਾ, ਉੱਥੇ ਜਦੋਂ ਤੁਸੀਂ ਇਕੱਠੇ ਹੁੰਦੇ ਨਾ ਮੁੰਡੇ ਕੁੜੀਆਂ ਕਾਲਜਾਂ ਦੇ ਵਿੱਚ, ਉੱਥੇ ਬਹਿ ਕੇ ਕਹਿੰਦੇ ਆ ਵੀ ਬਸ ਮੈਨੂੰ ਤੇਰੇ ਵਿੱਚ ਦੀ ਰੱਬ ਦਿਸਦਾ, ਮੈਨੂੰ ਤੇਰੇ ਵਿੱਚ ਦੀ ਰੱਬ ਦਿਸਦਾ। ਉਦੋਂ ਮਾਂ ਪਿਓ ਤੁਹਾਨੂੰ, ਮਾਂ ਪਿਓ, ਭੈਣ ਭਰਾ, ਪਰਿਵਾਰ, ਉਹ ਰੱਬ ਲੱਗਣੋਂ ਹਟ ਜਾਂਦਾ ਤੁਹਾਨੂੰ।
ਇਹ ਗੱਲਾਂ ਦਾ ਸੋਚਦੇ ਨਹੀਂ ਜੀ। ਵੀ
ਨਹੀਂ, ਨਹੀਂ।
ਬਸ ਇਹੀ ਮੇਰੇ ਤੋਂ ਇੱਕ ਜ਼ਿੰਦਗੀ 'ਚ ਗਲਤੀ ਹੋ ਗਈ ਜੀ ਬਹੁਤ ਵੱਡੀ।
ਗਾਂਹ ਬੱਚੇ ਵੀ ਹੋਣੇ ਆ। ਬੱਚੇ ਹੋਣੇ ਆ ਕਿਹੜੇ, ਕਿੱਥੇ ਵਿਆਹਾਂਗੇ, ਕਿੱਥੇ ਅਸੀਂ ਬੱਚਿਆਂ ਨੂੰ ਨਾਨਕੇ ਭੇਜਾਂਗੇ। ਚਲੋ ਉਹ ਤਾਂ ਸ਼ੁਕਰ ਆ ਵੀ ਇਹ ਬੰਦੇ ਆਏ ਕੁੜੀ ਨਾਲ ਸਹਿਮਤ ਹੋ ਗਏ। ਕਈ ਪਰਿਵਾਰ ਤਾਂ ਸਹਿਮਤ ਨਹੀਂ ਹੁੰਦੇ ਜੀ।
ਕੁੜੀ ਕਹਿੰਦੀ
ਅਗਲਾ ਕਹਿੰਦਾ ਤੁਸੀਂ ਸਾਡੀ ਕੁੜੀ ਸਾਡੇ
ਬਾਈ ਜੀ, ਸਾਡੀ ਕੱਲੀ ਕਹਿ ਰਹੀ ਕੁੜੀ ਕੁੜੀ ਕੱਲੀ ਕੱਲੀ ਹੈ।
ਹੁਣ ਦੇਖੋ ਤੁਸੀਂ ਸਰਪੰਚ ਸਾਹਿਬ,
ਦੇਖੋ ਕੱਲੀ, ਦੇਖੋ ਮੇਰੀ ਗੱਲ ਸੁਣੋ ਵੀਰ ਜੀ, ਕੱਲੀ ਕਰੀ ਕੁੜੀ ਦਾ ਮਤਲਬ ਇਹ ਤਾਂ ਨਹੀਂ ਗਲਤੀ ਕਰੂਗੀ ਜਾ ਕੇ।
ਠੀਕ ਆ ਨਾ? ਹੁਣ ਫਿਰ ਬਾਈ ਜੀ, ਫਿਰ ਹੁਣ ਸਾਨੂੰ ਮਜਬੂਰੀ ਬਣ ਗਈ।
ਇਹ ਮੇਰੇ ਤੋਂ ਗਲਤੀ ਹੋਈ ਹੈ ਜੀ, ਮੈਂ ਇਹ ਗਲਤੀ ਮੰਨਦੀ ਹਾਂ।
ਦੇਖੋ।
ਇਹ ਮੇਰੇ ਤੋਂ ਗਲਤੀ ਹੋਈ ਹੈ, ਮੈਂ ਗਲਤੀ ਮੰਨਦੀ ਹਾਂ।
ਮੇਰਾ ਚਾਚਾ ਬੈਠਾ ਮੇਰਾ ਤਾਇਆ ਤਾਂ ਵੱਢਣ ਤੱਕ ਜਾਂਦਾ ਸੀ, ਅਸੀਂ ਉਹਨੂੰ ਚੁੱਪ ਕਰਾਇਆ, ਉਹ ਆਇਆ ਨਹੀਂ ਅਜੇ ਤੱਕ।
ਤੁਸੀਂ ਵੀਰੇ ਇੱਕ ਗੱਲ ਸੁਣੋ।
ਹਾਂਜੀ।
ਕੁੜੀ ਵਾਰੀ-ਵਾਰੀ ਕਹਿ ਰਹੀ ਵੀ ਆਹੀ ਇੱਕ ਗਲਤੀ, ਪਰ ਕੁੜੀਏ ਭੈਣੇ, ਇਹੀ ਮੇਰੀ ਭੈਣੇ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਆਹੀ ਹੋ ਗਈ ਕਿ ਇਹ ਨਹੀਂ ਸੋਚਿਆ ਮੇਰਾ ਵਿਆਹ ਮੇਰੇ ਮਾਪਿਓ ਕਰਨਗੇ, ਮੇਰੀ ਜਾਤ ਬਰਾਦਰੀ ਚ ਕਰਨਗੇ, ਮੇਰੇ
ਆਹੀ ਤਾਂ ਸਾਰੀ ਜ਼ਿੰਦਗੀ ਬਰਬਾਦ ਕਰ ਗਈ, ਆਹੀ ਗਲਤੀ।
ਬਾਈ ਜੀ, ਮੈਨੂੰ ਤਾਂ ਦੱਸ ਕੇ ਵੀ ਨਹੀਂ ਗਈ ਇਹ।
ਮਾਪਿਓ ਖੁਸ਼ ਹੋ ਕੇ।
ਮੈਨੂੰ ਕਹਿੰਦੀ ਆ ਕਿ ਮੈਂ ਤਾਂ ਪੇਕੀ ਮਿਲਣ ਜਾਨੀ ਆ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਨ ਖਰਾਬ ਨਹੀਂ ਕਰਨਾ, ਮਨ ਖਰਾਬ ਨਹੀਂ ਕਰਨਾ।
ਮੈਂ ਕੀਤਾ ਕੀ ਹੈ, ਮੈਨੂੰ ਦੱਸ ਤਾਂ ਦੇ, ਐਵੇਂ ਇੱਥੇ ਡਰਾਮੇ ਕਰੀ ਜਾਨੀ ਆ।
ਠੀਕ ਹੈ? ਉਹ ਕਹਿੰਦੀ ਚਿੱਟਾ ਲਾਉਣਾ, ਠੀਕ ਹੈ, ਇਹ ਨਸ਼ਿਆਂ ਦੇ ਸਿਆਪੇ ਘਰ ਘਰ ਹੈ।
ਇਹ ਡੱਕਿਆ ਰਹਿੰਦਾ ਜੀ ਚਿੱਟੇ ਨਾਲ।
ਜਾਂਦਾ ਜੀ ਬਸਤੀ ਚੋਂ ਲਿਆਂਦਾ ਜਾ ਕੇ ਜੀ, 300 ਦਾ, 500 ਦਾ, 1000 ਦਾ, ਇਹਦਾ ਸਾਰਾ ਸਮਾਨ ਵੇਚਤਾ ਜੀ ਜਿਹੜਾ
ਦੇਖਿਆ ਤੁਸੀਂ?
ਕਿੱਥੇ ਆ ਵੇਚਿਆ, ਲੈ ਦੱਸ।
ਹਾਂਜੀ, ਜਾਂਦੇ ਵੇਖਣ ਦੇ ਯਾਰ ਦੋਸਤ ਦੱਸਦੇ ਜੀ, ਜਦੋਂ ਅਸੀਂ ਪਤਾ ਕੀਤਾ ਹੈਗਾ।
ਸਮਾਨ ਤਾਂ ਚਲੋ ਹਲੇ ਸੇਫ ਵੀ ਹੈਗਾ, ਮੈਂ ਕਹਿੰਦਾ ਵੀ ਅਜੇ ਜੇ ਗੋਲਡ
ਉਹ ਤਾਂ ਜੀ ਜਿੰਨੀ ਕੁ ਜ਼ਮੀਨ ਆ ਹੁਣ ਚਿੱਟੇ ਮੂਹਰੇ ਜੇ 10-10, 12-12 ਹਜ਼ਾਰ ਦਾ ਪਰ ਉਹ ਚਿੱਟਾ ਪੀਵਾਂਗੇ ਤੇ ਕਿੰਨਾ ਕੁ ਟਾਈਮ ਚੱਲੂਗੀ? ਉਹ ਤਾਂ ਸਾਲ ਨਹੀਂ ਖੜਨੀ।
ਫੇਰ ਤਾਂ 20-25 ਕਿੱਲੇ ਕਿੰਨਾ ਕੁ ਚਿਰ ਹੈ, ਚਾਹੇ ਫਿਰ ਤਾਂ 2500 ਕਿੱਲਾ ਹੋਵੇ ਫੇਰ ਨਹੀਂ ਖੜਨੀ ਇਹ ਗੱਲ।
12-12 ਹਜ਼ਾਰ ਦਾ ਦਿਨ ਚਲਾਉਂਦਾ ਜੀ, ਮੈਨੂੰ ਇਹਦੇ ਨਾਲ ਦਿਆਂ ਨੇ ਦੱਸਿਆ।
ਇੱਕ ਗੱਲ ਸਾਫ਼ ਦੱਸੀ ਮੈਨੂੰ, ਦੇਖ।
ਗੱਲਾਂ ਬਸ ਸਰਪੰਚ ਸਾਹਿਬ ਕਰੋ ਕੋਈ ਗੱਲ।
ਮੈਨੂੰ ਇਹਨਾਂ ਦੇ ਨਾਲ ਦੇ ਨੇ ਦੱਸਿਆ ਜੀ।
ਤੁਹਾਡੀ ਗੱਲ ਮੰਨ ਲੱਗਣਾ ਹੈ ਵੀ ਚਲੋ ਯਾਰ ਮੁੰਡੇ 10 ਮੁੰਡੇ ਰਲ ਕੇ ਨਸ਼ਾ ਕਰ ਲਿਆ,
ਮੱਚਦੇ ਆ ਜੀ ਮੇਰੇ ਤੇ, ਮੱਚਦੇ ਆ ਉਹ।
ਨਹੀਂ ਸਰਪੰਚ ਸਾਹਿਬ, ਅਸਲ 'ਚ ਗੱਲ ਇਹੀ ਹੈ, ਖਰਚਾ ਇਹਨੇ ਕਰਤਾ, ਲਾ ਲਿਆ ਦੂਜਿਆਂ ਨੇ,
ਖਰਚਾ ਇਹਨੇ ਕਰਤਾ, ਲਾ ਲਏ ਦੂਜਿਆਂ ਨੇ, ਜਾਂ ਸਾਰੇ ਰਲ ਕੇ ਗਰੁੱਪ ਬਣਾਇਆ ਹੋਇਆ, ਬਾਈ ਕਹਿੰਦੇ ਆ ਤੂੰ ਸਰਦਾਰ ਆ ਯਾਰ।
ਗਰੁੱਪ ਬਣਾ ਕੇ ਵੀ
ਇੱਕ ਮਿੰਟ ਬਾਈ ਸਰਪੰਚ ਸਾਹਿਬ, ਇੱਕ ਮਿੰਟ, ਇੱਕ ਮਿੰਟ ਸਰਪੰਚ ਬਾਈ ਜੀ, ਸਾਡੀ ਬੇਨਤੀ ਹੈ, ਸਾਡਾ ਕੋਈ ਹੱਲ ਕਰਾਓ, ਠੀਕ ਹੈ? ਜਾਂ ਤਾਂ ਇਹਨਾਂ ਨਾਲ ਛੁਟਕਾਰਾ ਕਰੋ, ਜਿਵੇਂ ਕੁੜੀ
ਸਾਡਾ ਇਹਨਾਂ ਤੋਂ ਖਹਿੜਾ ਛੁਡਾਓ ਜੀ, ਸਾਡਾ ਇਹਨਾਂ ਤੋਂ ਖਹਿੜਾ ਛੁਡਾਓ।
ਮੇਰੀ ਗੱਲ ਸੁਣ,
ਸਾਰੀ ਉਮਰ ਕੱਢਣੀ ਸਾਡੀ ਧੀ ਨੇ।
ਦੁਖੀ ਹੈ ਜੀ, ਸਾਡਾ ਫੈਸਲਾ ਕਰੋ ਜੀ।
ਨਹੀਂ ਫੈਸਲਾ, ਮੇਰੀ ਗੱਲ ਸੁਣ ਵੀਰੇ, ਅਸੀਂ ਵੀ ਧੀਆਂ ਭੈਣਾਂ ਵਾਲੇ ਆ। ਜੇ ਅੱਜ ਇਹ ਮੱਝ ਗਾਂ ਤਾਂ ਹੈ ਨਹੀਂਗੀ ਵੀ ਤੁਸੀਂ ਇੱਥੋਂ ਰੱਸਾ ਫੜ ਕੇ ਲੈ ਜਾਓਗੇ ਖੋਲ ਕੇ, ਕਿਉਂ ਗੁਰਪ੍ਰੀਤ? ਤੁਸੀਂ ਮੈਨੂੰ ਐਂ ਦੱਸੋ ਵੀ ਅੱਜ ਤੱਕ ਆਪਣੇ ਕੋਲ ਇਹੋ ਜਿਹੇ ਮਸਲੇ ਬਹੁਤ ਘੱਟ ਆਏ ਆ।
ਹਾਂਜੀ ਬਿਲਕੁਲ।
ਪਰ ਜਦੋਂ ਕਦੇ ਆਪਣੇ ਕੋਲ ਗੁਰਪ੍ਰੀਤ ਏਜੰਟਾਂ ਵਾਲੇ ਮਸਲੇ ਕਿੱਡੇ ਕਿੱਡੇ ਆ ਗਏ ਹਨਾ।
ਹਾਂਜੀ ਹਾਂਜੀ।
ਸਾਰੇ ਵਧੀਆ ਤਰੀਕੇ ਨਾਲ ਨਿਬੜਦੇ ਹਨ। ਹੁਣ ਇੱਥੇ ਇਹ ਤੁਹਾਡਾ ਰਿਸ਼ਤਾ ਹੈਗਾ ਦੋਨਾਂ ਨਾਲੇ ਪਸੰਦ ਇੱਕ ਦੂਜੇ ਨੂੰ।
ਦਾ ਬੜਾ ਇਹਨਾਂ ਦਾ ਜੀ,
ਬਾਈ ਜੀ, ਇਹਨਾਂ ਨੇ ਨਾ ਹੀ ਕੁੜੀ ਨੂੰ ਭਰਮਾ ਲਿਆ ਆਪਦੀਆਂ ਗੱਲਾਂ।
ਬੈਠਾ ਰਹਿ, ਬੈਠਾ ਰਹਿ, ਬੈਠਾ ਰਹਿ ਤੂੰ।
ਇਹ ਤਾਂ ਮੇਰੇ ਲੱਗਦੇ ਸੀ।
ਫਿਰ ਉਹੀ ਗੱਲ, ਬਾਈ ਜੀ ਦੇ ਸਾਹਮਣੇ ਤੂੰ ਮੈਨੂੰ ਉੱਚੀ ਬੁਲਾਉਣਾ।
ਹਾਂ
ਸਰਪੰਚ ਸਾਹਿਬ, ਤੁਹਾਡੇ ਹੱਥਾਂ 'ਚ ਪਲਿਆ, ਨਿੱਕਾ ਜਿਹਾ ਪਲਿਆ ਨਾ, ਤੁਸੀਂ ਕਿੱਤੇ ਕਹੇ ਨਸ਼ਾ ਕਰਦੇ ਵੇਖੇ ਜਿਹੜੇ ਜਿਹੜੇ ਦੂਸ਼ਣਾ ਮਾਰੀਆਂ ਮਾਰ ਰਹੇ ਆ।
ਧਿਆਣੀ ਵਜਾਉਣੀ ਇੱਕ ਵਾਰੀ ਬਹੁਤ ਔਖੀ ਹੁੰਦੀ ਹੈ, ਇੱਕ ਵਾਰੀ ਧੀ ਧਿਆਣੀ
ਉਹ ਤਾਂ ਵਿਚਾਰੀ ਮਿਲਣ ਗਈ ਸੀ।
ਲਵ ਮੈਰਿਜ ਕਲੀ ਕਿਵੇਂ ਵੀ ਹੁਣ ਤੁਸੀਂ ਇੱਥੇ ਤੋਰੋਗੇ, ਉੱਥੇ ਚੰਗਾ ਮਿਲ ਜੂ।
ਉਹਦੇ ਤੇ
ਸਰਪੰਚ ਸਾਹਿਬ ਉਹ ਵੀ ਸੁਧਰੇ, ਉਹ ਵੀ ਸੁਧਰੇ, ਉਹ ਤੰਗ ਕਰਦੀ ਨਾ ਸੱਸ।
ਚਲੋ ਦੋਨਾਂ ਨੂੰ ਸਮਝਾ ਲੈਣੇ, ਇਹਨਾਂ ਨੂੰ ਸਮਝਾ ਲੈਣੇ ਆ। ਸਿੱਧਾ ਬਾਈ, ਮੈਂ ਇਸ ਪਰਿਵਾਰ ਦੀ ਜ਼ਿੰਮੇਵਾਰੀ ਲੈ ਲੈਣਾ।
ਕਿਹਾ ਕੀ ਨਹੀਂ ਕਿਹਾ।
ਇੱਕ ਮਿੰਟ, ਇੱਕ ਮਿੰਟ ਭੈਣ ਜੀ। ਹਾਂ,
ਮੈਂ ਇਸ ਪਰਿਵਾਰ ਦੀ ਜ਼ਿੰਮੇਵਾਰੀ ਲੈ ਲੈਣਾ।
ਹਾਂ।
ਕੋਈ ਨਸ਼ਾ ਪੱਤਾ ਜਿਵੇਂ ਤੁਸੀਂ ਕਹੋਗੇ, ਕੋਈ ਟੈਸਟ ਵਗੈਰਾ ਕਰਾਓ, ਮੈਂ ਗਰੰਟੀ ਲੈਣਾ ਜੇ ਬੰਦਾ ਨਸ਼ਾ ਕਰੇ ਅੱਜ ਤੋਂ ਬਾਅਦ।
ਹਾਂ, ਹਾਂ,
ਠੀਕ ਹੈ ਕਿ ਨਹੀਂ? ਤੁਸੀਂ ਪਰਿਵਾਰ, ਕੁੜੀ ਵਾਲੇ ਪਰਿਵਾਰ ਮੈਨੂੰ ਮਾੜੀ ਜ਼ਿੰਮੇਵਾਰੀ ਲਓ ਕਿਵੇਂ?
ਸਰਪੰਚ ਸਾਹਿਬ, ਤੁਸੀਂ ਸਾਰੀ ਜ਼ਿੰਮੇਵਾਰੀ ਲੈਂਦੇ ਹੋ। ਗੁਰਪ੍ਰੀਤ, ਤੁਹਾਨੂੰ ਕੁਝ ਲੱਗਦਾ? ਤੂੰ ਸਿਆਣਾ ਮੁੰਡਾ ਯਾਰ, ਤੂੰ ਵਧੀਆ ਸਲਾਹ ਦਿੰਦਾ ਹੁੰਦਾ। ਤੁਹਾਨੂੰ ਲੱਗਦਾ ਕੁਝ ਵੀ ਪਹਿਲਾਂ ਕੀ ਕਰਨਾ ਚਾਹੀਦਾ? ਸਰਪੰਚ ਸਾਹਿਬ ਉਹਦੀ ਜ਼ਿੰਮੇਵਾਰੀ ਲੈਂਦੇ ਆ, ਪਰ ਇੱਧਰ ਚਾਚਾ ਵੀ ਕਹਿੰਦਾ, ਭਰਾ ਵੀ ਕਹਿੰਦਾ ਵੀ ਅਸੀਂ ਕੁੜੀ ਲੈ ਕੇ ਜਾਣੀ।
ਜੇ ਲੱਗਦਾ ਮੁੰਡਾ ਜੀ ਕੁਝ ਕਰਦਾ ਤਾਂ ਸਰਪੰਚ ਸਾਹਿਬ ਸਮਝਾਉਣ।
ਨਹੀਂ, ਮੈਂ ਇਹਨੂੰ ਪੁੱਛ ਲੈਣਾ ਜੀ, ਕਿਉਂ ਵੀ ਕਾਕਾ ਕੋਈ ਹੈ ਮਾੜੀ ਮੋਟੀ ਕੋਈ ਇੱਥੇ ਡਰਨ ਦੀ ਕੋਈ ਲੋੜ ਨਹੀਂ ਤੈਨੂੰ। ਜੇ ਕੋਈ ਮਾੜਾ ਮੋਟਾ ਕੋਈ ਗੋਲੀ ਗੱਪਾ ਹੈ ਕੋਈ, ਤੂੰ ਮੈਨੂੰ ਦੱਸ ਦੇ।
ਨਹੀਂ, ਨਸ਼ਾ ਕਰਦਾ ਤੂੰ?
ਨਸ਼ਾ ਤਾਂ ਕੋਈ ਨਹੀਂ ਕਰਦਾ ਜੀ, ਮੈਂ ਤਾਂ ਬਸ ਇੱਕ ਗੋਲੀ ਖਾਨਾ ਜੀ।
ਅੱਛਾ।
ਹਾਂਜੀ, ਉਹ ਵੀ ਇਹਨੇ ਖਾਣ ਲਾਤਾ ਇਹਨੇ।
ਤੇਰੀ ਮਾਂ ਨੇ ਲਾਇਆ।
ਇਹਨੇ ਕਿਵੇਂ ਲਾਤਾ?
ਕੁੱਤੇ ਖਾਣੀ ਤੇਰੀ ਮਾਂ ਕਰਦੀ ਸੀ।
ਇਹਨਾਂ ਨੇ ਕੁੱਤੇ ਕਲੇਸ਼ ਨੇ ਨਾ ਜੀ ਮੈਨੂੰ ਨਾ ਡਿਪਰੈਸ਼ਨ ਜਾਣ ਵਾਲਾ ਕਰਤਾ ਜੀ।
ਨਹੀਂ ਨਹੀਂ, ਡਿਪਰੈਸ਼ਨ ਅਸਲ 'ਚ ਤੂੰ ਇਹ ਪਹਿਲਾਂ ਨਹੀਂ ਪਤਾ ਤੈਨੂੰ ਭੈਣੇ ਪਤਾ ਲੱਗਿਆ ਪਹਿਲਾਂ ਕਰਦਾ ਸੀ ਕੁਛ ਕਿ ਨਹੀਂ ਕਰਦਾ ਸੀਗਾ ਇਹ ਨਸ਼ਾ ਪਤਾ ਕੋਈ ਜਿਵੇਂ ਹੁਣ?
ਪਹਿਲਾਂ ਨਹੀਂ ਸੀ ਜੀ, ਮੈਨੂੰ ਪਤਾ ਨਹੀਂ।
ਪਿੰਡ ਦੇ ਵਿੱਚ ਨਿੱਕਾ ਜਿਹਾ ਪਲਿਆ
ਵੀ ਐਂ ਸ਼ਾਇਦ ਘਰ ਮੇਰੇ ਨਾਲ ਕਿਹੜਾ 24 ਘੰਟੇ ਰਹਿੰਦਾ ਸੀ ਸ਼ਾਇਦ।
ਕਲੇਸ਼ ਤੋਂ ਪਤਾ ਲੱਗਿਆ ਜਦੋਂ ਇਹ ਉਹਨੂੰ ਦੂਸ਼ਣੇ ਮਾਰਿਆ ਕਰੇ, ਉਹਨੂੰ ਆਖਿਆ ਕਰੇ ਵੀ ਇਹ ਕੀ ਗੱਲ ਹੋ ਗਈ।
ਸਾਰੇ ਪਵਾੜਿਆਂ ਦੀ ਜੜ ਇਹ ਆ ਜੀ।
ਮੈਂ ਤਾਂ ਪਵਾੜਿਆਂ ਦੀ ਜੜ ਪਏਗੀ।
ਇਹ ਮੇਰੀ ਮਾਂ
ਤੇਰੀ ਮਾਂ ਦੀ ਗਲਤੀ ਆ ਸਾਰੀ।
ਮੇਰੀ ਮਾਂ ਨਹੀਂ ਜੀ ਬੋਲਦੀ ਕਾਸੇ ਚ।
ਇਹ ਮੇਰੀ ਮਾਂ ਦੇ ਗਲ ਪੈਣ ਲੱਗ ਗਈ। ਮੇਰੇ ਨਾਲ ਸਹੀ ਸੀ, ਪਰ ਇਹਨੇ ਮੇਰੀ ਮਾਂ ਦੇ ਗਲ ਪੈਣ ਲੱਗ ਗਈ। ਮੇਰੀ ਮਾਂ ਵਿਚਾਰੀ ਬਹੁਤ ਚੰਗੀ ਹੈ ਜੀ।
ਇਹਨੇ ਮੇਰਾ ਜੀਣਾ ਦੁੱਭਰ ਕੀਤਾ ਵਾ ਜੀ। ਇਹ ਬੁੜੀ ਨੇ ਸਾਨੂੰ ਉਜਾੜ ਕੇ ਰੱਖਤਾ ਜੀ।
ਇਹ ਕਹਿੰਦੀ ਵੀ ਮਾਂ ਨੂੰ ਘਰੋਂ ਕੱਢ ਦੇ।
ਸਿੱਧੂ ਸਾਹਿਬ, ਮੇਰੀ ਬੇਨਤੀ ਸੁਣੋ।
ਅਸੀਂ ਮੈਨੂੰ ਤੱਕ
ਇਹਨਾਂ ਦਾ ਜਿਹੜਾ ਦੋਨਾਂ ਨੂੰਹ ਸੱਸ ਦਾ ਕਲੇਸ਼ ਸੀਗਾ, ਉਹਦੀ ਵਜ੍ਹਾ ਨਾਲ ਮੁੰਡਾ ਡਿਪਰੈਸ਼ਨ 'ਚ ਹੋਣ ਕਰਕੇ ਮਾੜਾ ਮੋਟਾ ਨਸ਼ਾ ਗੋਲੀ ਗੱਪਾ ਖਾਣ ਲੱਗ ਗਿਆ ਹੁਣ।
ਹਾਂ,
ਮੈਨੂੰ ਪਤਾ ਲੱਗ ਗਿਆ।
ਕੁੜੀ ਕਹਿੰਦੀ 10 12,000 ਕੁੜੀ ਕਹਿੰਦੀ 10 12,000 ਡੇਲੀ ਲਾ ਦਿੰਦਾ।
ਜਿਹੜਾ ਰਿਜ਼ਲਟ ਕੱਢ ਲਿਆ ਮੈਂ। ਹੈਂ ਜੀ? ਨਹੀਂ ਜੀ ਨਹੀਂ, ਇੰਨੇ ਪੈਸੇ ਡੇਲੀ ਨਹੀਂ ਲਾਉਂਦਾ। ਚਲੋ ਹੋ ਸਕਦਾ ਵੀ ਸ਼ਾਮ ਨੂੰ ਜੇ ਇਹਨੂੰ ਕਹਿੰਦੇ ਆ ਵੀ ਚਾਰ ਮੁੰਡੇ ਕਹਿੰਦੇ ਆ ਵੀ ਤੂੰ ਸਰਦਾਰ ਬੰਦਾ ਯਾਰ, ਤੇਰੇ ਕੋਲੇ ਚੰਗੀ 25 25 30 ਕਿੱਲੇ ਪੈਲੀ ਦੇ ਆ, ਚੱਲ ਖਵਾ ਪਿਆ ਸਾਨੂੰ।
ਅਸਲ ਨਾਲ ਸਾਰੇ ਮੈਂ ਦੱਸਦਾ।
ਉਹ ਤੇ ਜੇ 5-7 10,000 ਰੁਪਏ ਨੇ ਦਾਰੂ ਪਿਆ ਲਏ ਤਾਂ ਉਹਨਾਂ ਨੂੰ ਲਾਤਾ ਤਾਂ, ਲੇਕਿਨ ਆਪ ਨਹੀਂ ਪੀਤਾ ਇਹਨੇ।
ਨਹੀਂ ਚਲੋ ਕੁਝ ਵੀ ਹੈ।
ਤੁਹਾਡੀ ਗੱਲ
ਆਪਾਂ ਨਹੀਂ ਜੀ, ਹਾਂ।
ਫੈਸਲਾ ਕਰੋ ਸਰਪੰਚ ਸਾਹਿਬ।
ਦੇਖੋ, ਮੈਂ ਇਸ ਬੰਦੇ ਦੀ ਜ਼ਿੰਮੇਵਾਰੀ ਲੈਣਾ, ਜੇ ਕੋਈ
ਕਿਉਂ ਬੀਬਾ?
ਨਹੀਂ ਜੀ, ਇਹ ਇਹਨਾਂ ਦਾ ਹੀ ਸਰਪੰਚ ਆ, ਇਹ ਇਹਨਾਂ ਦੀ ਗਿਣੀ ਚੁਣੀ ਗੱਲ ਆ, ਮੈਨੂੰ ਇਹਨਾਂ ਤੇ ਕੋਈ ਭਰੋਸਾ ਨਹੀਂ।
ਗੋਲਗੱਪਾ ਖਾਂਦਾ ਤੁਸੀਂ ਐਂ ਕਰੋ, ਤੁਸੀਂ ਆਪਦੇ ਆਪਦੇ ਵੱਲੋਂ ਫਸਵਾ
ਜੇ ਤੁਸੀਂ ਹੁਣ ਮੈਂ ਤੁਹਾਡੇ ਵੀਡੀਓ ਵੀ ਕਾਫੀ ਦੇਖੀਆਂ ਹਨਾ, ਜੇ ਤੁਸੀਂ ਸਾਡੀ ਜ਼ਿੰਮੇਵਾਰੀ ਲੈਣੇ ਆ ਤਾਂ ਅਸੀਂ ਤੁਹਾਡੇ ਯਕੀਨ ਤੇ ਇੱਕ ਵਾਰੀ ਚੱਲੇ ਹਾਂ।
ਤੁਹਾਡੇ ਚਾਚਾ ਜੀ, ਤੁਹਾਡੇ ਬ੍ਰਦਰ ਕਹਿੰਦੇ ਵੀ ਨਿਬੇੜਾ ਕਰੋ ਸਾਡਾ, ਉਹਨਾਂ ਦਾ
ਬਾਈ ਜੀ, ਅਸੀਂ ਤਾਂ ਕੁੜੀ ਦੇ ਨਾਲ ਸਹਿਮਤ ਹਾਂ। ਸਾਡੀ ਕੁੜੀ ਜੇ ਵਸਣਾ ਚਾਹੁੰਦੀ ਹੈ ਤਾਂ ਵਸ ਜੇ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ। ਤੇ ਕੁੜੀ ਤੇ ਡਿਪੈਂਡ ਆ ਸਾਡੀ ਤੇ।
ਹਾਂਜੀ।
ਜੇ ਸਾਡੀ ਕੁੜੀ ਚਾਹੁੰਦੀ ਹੈ ਤਾਂ।
ਪਹਿਲਾਂ ਵੀ ਇਹਨਾਂ ਨੇ ਗੱਲਾਂ ਚ ਲਾਇਆ ਜੀ, ਉਹ ਤਾਂ ਵਿਚਾਰੀ ਸਹੀ ਸੀ।
ਉਹ ਭਰਾਵਾ ਕਿੱਥੇ ਲਾਇਆ ਤੂੰ ਹੈ ਫਿਰ ਛਿੱਤਰ ਭਾਲਦਾ ਉਹੀ ਗੱਲ ਤੇ।
ਘਰੇ ਜੀ।
ਹੁਣ ਅਸੀਂ ਕਹਿੰਦੇ
ਸਰਪੰਚ ਸਾਹਿਬ ਦੇਖੋ,
ਹਾਂ ਹਾਂ, ਫਿਰ ਉਹ ਗੱਲ ਤੂੰ ਹੈ ਕਮਲੀ ਬੰਦਾ, ਤੂੰ ਦੱਸ ਹੈ।
ਠੀਕ ਹੈ, ਤੁਸੀਂ
ਇਹ ਬਦਲ ਜਾਣਗੇ ਜੀ।
ਮੈਂ ਉਹੀ ਸਮਝਾ ਰਿਹਾ,
ਇਹ ਗੱਲ ਤੋਂ ਬਦਲ ਜਾਣਗੇ ਜੀ।
ਨਹੀਂ ਬਾਈ ਜੀ, ਤੁਸੀਂ ਜ਼ਿੰਮੇਵਾਰੀ ਓਟ ਲਓ।
ਦੇਖੋ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜ਼ਿੰਮੇਵਾਰੀ ਕੁੜੀ ਤਾਂ ਕਹਿੰਦੀ ਓਟ ਲਓ, ਤੁਸੀਂ ਉਹਦੇ ਗੱਲ ਫੇਰ ਮੇਰੇ ਸਾਹਮਣੇ ਪਈ।
ਅਸੀਂ ਕੁੜੀ ਤੋਰ ਦਾਂਗੇ।
ਨਹੀਂ ਜੀ, ਨਹੀਂ।
ਬਾਈ ਜੀ ਫਿਰ ਬੋਲੀ ਜਾਂਦਾ।
ਮੇਰੀ ਗੱਲ ਸੁਣ ਲਓ ਨਾ, ਤੁਹਾਨੂੰ ਕਿਤੇ ਇਹ ਗੁੱਸਾ ਤਾਂ ਨਹੀਂ ਵੀ ਕੁੜੀ ਨੇ ਵੀ ਜਿਵੇਂ ਮਾਂ ਗੁੱਸਾ ਕਰੀ ਬੈਠੀ ਵੀ ਕੁੜੀ ਨੇ ਮੁੰਡੇ ਸਾਡੇ ਨੇ ਸਾਡੀ ਜਾਤੀ ਤੋਂ ਹਟ ਕੇ ਦੂਜੀ ਜਾਤੀ 'ਚ ਵਿਆਹ ਕਰਵਾਉਣਾ, ਤੁਹਾਨੂੰ ਵੀ ਕਿਤੇ ਗੁੱਸਾ ਤਾਂ ਨਹੀਂ ਵੀ ਸਾਡੀ ਕੁੜੀ ਨੇ
ਸਾਨੂੰ
ਹੈਗੀ ਆਹੀ ਗੱਲ ਆ ਜੀ, ਆਹੀ ਗੱਲ ਆ, ਤੁਸੀਂ ਗੱਲ ਫੜ ਗਏ ਬਸ।
ਨਸ਼ੇ 'ਚ ਡੱਕਿਆ ਬੈਠਾ ਜੀ।
ਮੈਂ ਡੱਕਿਆ ਨਹੀਂ, ਨਹੀਂ ਤੁਹਾਨੂੰ ਨਸ਼ੇ ਨਾਲ ਪ੍ਰੋਬਲਮ ਹੈ ਕਿ ਜਾਤੀਵਾਦ ਨਾਲ ਪ੍ਰੋਬਲਮ?
ਨਹੀਂ ਨਹੀਂ, ਸਾਨੂੰ ਤਾਂ ਨਸ਼ੇ ਸਾਡੀ ਕੁੜੀ
ਮੈਂ ਇਹ ਗੱਲ ਕਹਿਣਾ, ਮੈਂ ਕੁੜੀਏ ਤੈਨੂੰ ਵੀ ਕਹਿਣਾ, ਦੇਖ ਮੈਂ ਤੈਨੂੰ ਵੀ ਕਹਿਣਾ ਗਾ।
ਇਹ ਤਾਂ ਬਹੁਤ ਚੰਗੀ ਸੀ ਇਹਨਾਂ ਨੇ ਭਰਮਾਤਾ ਉਹਨੂੰ।
ਸੁਣ ਮੇਰੀ ਗੱਲ, ਸੁਣ ਮੇਰੀ। ਹੁਣ ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਤੁਹਾਨੂੰ ਦੋਨਾਂ ਨੂੰ ਕਹਿਣਾ, ਖਾਸ ਕਰ ਲਵ ਮੈਰਿਜ ਤੁਸੀਂ ਕਰਾਈ ਦੋਨਾਂ ਨੇ, ਨਾ ਇਹਦੇ ਚਾਚੇ ਦਾ ਕਸੂਰ ਆ, ਨਾ ਭਰਾ ਦਾ, ਪਿਓ ਇਹਦਾ ਵੀ ਨਹੀਂ, ਪਿਓ ਤੇਰਾ ਨਾ ਤੇਰੀ ਮਾਂ ਦਾ ਕਸੂਰ ਹੈ।
ਹਾਂਜੀ। ਹਾਂਜੀ, ਹਾਂਜੀ।
ਸਿਆਪਾ ਜਿਹੜਾ ਉਹ ਸਿਆਪਾ ਸਾਰੀ ਜਿਹੜੀ ਲਵ ਮੈਰਿਜ ਆ ਨਾ ਉਹ ਹੈ। ਮੈਂ ਕਹਿੰਦਾ ਵੀ ਲਵ ਮੈਰਿਜ ਜਿਹੜੀਆਂ ਹੈਗੀਆਂ ਨਾ, ਕਿਤੇ 1000 ਦੇ ਵਿੱਚੋਂ ਇੱਕ ਸਿਰੇ ਚੜ ਗਈ ਹੋਵੇ। ਕਿਉਂ ਗੁਰਪ੍ਰੀਤ? 1000 ਚੋਂ ਇੱਕ ਸਿਰੇ ਚੜ ਗਈ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ। ਨਹੀਂ ਲਵ ਮੈਰਿਜ ਆ, ਮੈਂ ਪਹਿਲਾਂ ਵੀ ਕਿਹਾ ਵੀ ਲਵ ਮੈਰਿਜ ਦਾ ਜਦੋਂ ਲਾਵਾਂ ਫੇਰੇ ਜਾਂ ਲੈ ਕੇ ਗੱਡੀ 'ਚ ਬੈਠਦੇ ਹੋ ਨਾ, ਤੇ ਲਵ ਤਾਂ ਨਾਲ ਬਹਿੰਦਾ ਹੀ ਨਹੀਂਗਾ, ਉਹ ਬਾਹਰ ਹੀ ਰਹਿ ਜਾਂਦਾ ਕਾਰ ਦੇ ਵਿੱਚੋਂ।
ਅਸੀਂ ਤਾਂ ਜੀ ਇਹਨੂੰ ਮਹਿਲ ਵਰਗੇ ਘਰ 'ਚ ਰੱਖਿਆ।
ਯਾਰ ਛੱਡ ਉਹਨਾਂ ਗੱਲਾਂ ਨੂੰ, ਮੈਂ ਕੀ ਕਹਿ ਰਿਹਾ?
40 ਲੱਖ ਦੀ ਗੱਡੀ 'ਚ ਘੁੰਮਦੀ ਆ ਜੀ।
ਯਾਰ ਛੱਡ ਉਹਨਾਂ ਗੱਲਾਂ ਨੂੰ,
ਇਹ ਪੇਕੀ ਮਿਲਣ ਗਈ ਸੀ ਤਾਂ ਇਹਨਾਂ ਨੇ ਗੱਲਾਂ 'ਚ ਲਾ ਕੇ ਮੇਰੇ ਉਲਟ ਕਰਕੇ ਬਸ।
ਬਾਈ ਜੀ, ਬਾਈ ਜੀ, ਬਾਈ ਜੀ, ਆਹ ਸੁਣਾਉਣ ਵਾਲੀਆਂ ਗੱਲਾਂ ਕੀ ਦੱਸੋ, ਦੱਸੋ ਹੈ ਬੰਦੇ ਵਾਲੀ ਗੱਲ ਇਹ 'ਚ?
ਉਹ ਕਹਿੰਦੀ ਨਸ਼ਾ ਕਰਦਾ, ਗੱਲਾਂ ਚ ਲਾਉਣ ਵਾਲੀ ਗੱਲ ਨਹੀਂ। ਮੈਂ ਕਹਿੰਦਾ ਦੇਖੋ, ਇਹ ਇਲਜ਼ਾਮ ਹੈ
ਇਹ ਨਸ਼ੇ ਦੇ ਤਾਂ ਬਾਈ ਬਹਾਨਾ ਹੈ, ਇਹ ਤਾਂ ਨਾ ਸਾਰਾ ਦਿਨ ਨੂੰਹ ਸੱਸ ਦੇ ਕੁੱਟਣ ਵਾਲੀਆਂ ਹੀ ਗਾ ਵੀਡੀਓ ਸਾਰਾ ਦਿਨ ਮੋਬਾਈਲ ਤੇ ਬੈਠੀ ਵੇਖੀ ਜਾਂਦੀ ਰਹਿੰਦੀ ਹੈ।
ਭੈਣ ਜੀ ਦੇਖੋ, ਇੱਕ ਚੀਜ਼ ਮੈਂ ਤੁਹਾਨੂੰ
ਕਿਤੇ ਸੱਸ ਦੇ ਜੁੰਡੇ ਪੱਟਣੇ, ਕਿਤੇ ਸੱਸ ਦੇ ਐਂ ਕਰਨੇ।
ਤੁਸੀਂ ਨੰਗ ਹੋ, ਸਾਡੇ ਆ, ਸਾਡੇ ਆ, ਤੁਸੀਂ ਨੰਗ ਆ, ਸਾਡੇ ਆ ਹੈ, ਤੁਹਾਡੇ ਆ ਹੈ ਨਹੀਂ, ਸਾਡੇ ਆ, ਐਂ ਸੁਣਾਉਂਦੀ ਰਹਿੰਦੀ ਹੈ ਜੀ ਸਾਰਾ ਦਿਨ।
ਮੋਬਾਈਲਾਂ ਦੇ ਵਿੱਚੋਂ ਹੀ ਆਹ ਕੁਛ ਸਿੱਖ ਕੇ ਤੇ ਉਹੀ ਇੱਥੇ ਵਰਤੀ ਜਾਂਦੇ।
ਇੱਕ ਨਾ ਉਹ
ਹੁਣ ਤਾਂ ਅੱਗੇ ਤਾਂ ਗੁਰਪ੍ਰੀਤ ਕੁੜੀਆਂ ਕਰਦੀਆਂ ਸੀ ਕੰਮ, ਹੁਣ ਸਾਰਾ ਦਿਨ ਜਿਵੇਂ ਸੱਸ ਨੂੰ ਘਰੋਂ ਕੱਢ ਦਈਏ, ਕਿਵੇਂ ਸੱਸ ਦੇ ਤੂਨੇ ਮਾਰ ਗਏ, ਕਿਵੇਂ ਸੱਸ ਦੇ ਜੁੰਡੇ
ਮਾਂ ਹੁਣ ਵਸਾਉਣ ਵਾਲੀ ਗੱਲ ਕਰਨੀ ਹੈ ਕਿ ਕੀ ਕਰਨਾ?
ਕੋਈ ਕੰਮ ਦਾ ਤਾਂ ਧਿਆਨ ਹੋਈ।
ਇੱਧਰ ਇੱਕ ਮਿੰਟ ਬਾਈ ਜੀ, ਹੁਣ
ਇਹਨਾਂ ਦੇ ਕੋਈ ਹੈ।
ਰਾਣਾ ਸਿੱਧੂ ਨੇ ਵੱਡੇ ਵੱਡੇ ਫੈਸਲੇ ਨਿਬੇੜੇ ਜੀ। ਹੁਣ ਤੁਸੀਂ ਬਾਈ ਦੀ ਕੋਈ ਇੱਜ਼ਤ ਕਰੋ ਜੀ, ਅਸੀਂ ਬਾਈ ਦੀ ਇੱਜ਼ਤ ਕਰਕੇ ਨਾ ਜੀ।
ਮੈਂ ਉਹੀ ਕਹਿਣਾ ਵੀ ਜੇ ਤਾਂ ਆਹੀ ਕਲੇਸ਼ ਪਾਈ ਰੱਖਣਾ ਜੀ, ਇੱਕ ਵਾਰੀ ਅਸੀਂ ਨਿਬੇੜ ਦਿੰਨੇ ਆ।
ਬਾਈ ਦੇ ਫੈਸਲਾ ਛੱਡਣ ਲੱਗਿਆ ਜੀ।
ਏਜੰਟਾਂ ਵਾਲਾ ਸਾਡਾ ਇੱਕ ਵਾਰੀ ਦਾ ਕੰਮ ਹੁੰਦਾ ਵੀ ਉਹਨੂੰ ਕਹਿੰਦੇ ਜਾਂ ਤਾਂ ਪੈਸੇ ਰੱਖ ਅਗਲੇ ਜਿਹੜੀ ਠੱਗੀ ਮਾਰੀ ਤੇ ਨਹੀਂ ਤੇਰੀ ਧੌਣ ਮਰੋੜਦੇ ਆ। ਹੁਣ ਤੁਹਾਡਾ ਤਾਂ ਘਰ ਦਾ ਕਲੇਸ਼ ਹੈ ਜੀ, ਕੁੜੀ ਕਹਿੰਦੀ ਵੀ ਜ਼ਿੰਮੇਵਾਰੀ ਲੈ ਲਓ, ਸਰਪੰਚ ਤੁਹਾਡੀ ਜ਼ਿੰਮੇਵਾਰੀ ਲੈਂਦਾ। ਤੁਸੀਂ ਆਹ ਜਿਹੜੀ ਹੈ ਨਾ ਹਮਾਇਤ ਨਾ ਕਰੋ ਮੁੰਡੇ ਦੀ ਵੀ ਇਹ ਤਾਂ ਨਸ਼ੇ ਦਾ ਇਲਜ਼ਾਮ, ਮੁੰਡਾ ਮੂੰਹੋਂ ਮੰਨੀ ਜਾਂਦਾ ਮੈਂ ਗੋਲੀ ਗੱਟਾ ਖਾਣਾ।
ਪਹਿਲਾਂ ਨਹੀਂ ਸੀ ਕਰਦਾ ਜੀ।
ਹੁਣ ਕਰਦਾ ਹੈ ਨਾ।
ਮੇਰਾ ਇੱਕ ਪੁੱਤ ਹੈ ਜੀ, ਜੇ ਮੇਰਾ ਪੁੱਤ ਸੁਸਾਈਡ ਕਰ ਗਿਆ ਤਾਂ ਮੈਂ ਕੀ ਕਿੱਧਰ ਨੂੰ ਜਾਊਂਗੀ?
ਮਾਤਾ ਜੀ, ਕੋਈ ਨਹੀਂ।
ਫਿਲਮਾਂ ਵੇਖਣ ਨੂੰ ਮੋਬਾਈਲਾਂ ਤੇ ਕੀ ਕਰੂੰਗੀ ਸਾਰਾ ਦਿਨ?
ਮਾਤਾ ਜੀ,
ਇਹ ਤਾਂ ਮੈਨੂੰ ਵੀ ਘਰੋਂ ਕੱਢ ਦੂ ਲਾ ਕੇ ਦੂਨੇ, ਜਦੋਂ ਮੇਰਾ ਪੁੱਤ ਹੀ ਕੁਛ ਖਾ ਕੇ ਮਰ ਗਿਆ ਤਾਂ।
ਮਾਤਾ ਜੀ, ਲਵ ਮੈਰਿਜ
ਦੇਖੋ ਜੀ, ਭਾਈ ਇਸੇ ਕਰਕੇ ਕੰਜਰ ਕਲੇਸ਼ ਹੁੰਦਾ।
ਇੱਕ ਮਿੰਟ, ਇਹ ਦੱਸੋ, ਇਹ ਨਹੀਂ ਸਾਡੀ ਕੁੜੀ ਕੁਛ ਖਾ ਕੇ ਮਰ ਗਈ ਫੇਰ? ਨਹੀਂ, ਸਾਡੀ ਕੁੜੀ ਖਾ ਕੇ ਮਰ ਗਈ ਫੇਰ?
ਹੌਲੀ ਬੋਲ, ਹੌਲੀ।
ਤੁਹਾਡਾ ਮਨ ਕਰਦੀ।
ਐਂ ਕਰ ਯਾਰ, ਡਾਂਗ ਫੜਾ ਇਹਨਾਂ ਨੂੰ ਸਾਰਿਆਂ ਨੂੰ, ਡਾਂਗਾਂ ਫੜਾ ਪਹਿਲਾਂ।
ਨਹੀਂ, ਨਹੀਂ, ਤੁਹਾਡਾ ਮਨ ਕਰਦੀ ਬਾਈ।
ਯਾਰ
ਤੁਸੀਂ ਮੇਰੀ ਇੱਕ ਮਿੰਟ ਮੇਰੀ ਸੁਣੋ ਜੀ, ਸਿੱਧੂ ਸਾਹਿਬ, ਮੇਰੀ ਸੁਣੋ ਗੱਲ। ਤੁਸੀਂ ਐ ਕਰੋ, ਕੱਲੀ ਕੁੜੀ ਨੂੰ ਬਹਾਓ ਤੇ ਕੱਲੇ ਮੁੰਡੇ ਨੂੰ ਬਹਾਓ, ਠੀਕ ਹੈ ਜੀ? ਇਹਨਾਂ ਦੇ ਚਾਚਾ ਜੀ ਨੂੰ ਤੇ ਉਹ ਬ੍ਰਦਰ ਨੂੰ ਵੀ ਪਾਸੇ ਕਰੋ ਤੇ ਮਾਤਾ ਜੀ ਤੁਸੀਂ ਵੀ ਪਾਸੇ ਕਰੋ।
ਮੈਂ ਤਾਂ ਪੁੱਤ ਜਾ ਵੜਦੀ ਹਾਂ।
ਨਹੀਂ, ਇੱਕ ਮਿੰਟ, ਤੁਸੀਂ ਮੇਰੀ ਰਿਕੁਐਸਟ ਸੁਣੋ, ਬੇਨਤੀ ਸੁਣੋ ਮੇਰੀ, ਤੁਹਾਡੀ ਮੈਂ ਇੱਜ਼ਤ ਕਰਦਾ। ਤੁਸੀਂ ਐ ਕਰੋ, 2 ਮਿੰਟ ਲਈ ਪਾਸੇ ਕਰੋ।
ਨਹੀਂ ਸਰਪੰਚ ਸਾਹਿਬ, ਇੱਕ ਮਿੰਟ, ਕਿਤੇ ਨਹੀਂ ਕਰਦੇ।
ਸਾਡੀ ਭੈਣ ਬੋਲਦੀ।
ਇੱਕ ਮਿੰਟ ਯਾਰ।
ਬਾਈ, ਸਾਡੀ ਭੈਣ ਬੋਲਦੀ ਹੈ, ਦੇਖ ਉਹ ਕਿਵੇਂ ਲੱਗੀ।
ਜੇ ਤੁਸੀਂ
ਆਏ ਨਹੀਂ ਬੋਲੇ ਨਹੀਂ ਇਹਨਾਂ ਨੇ।
ਜੇ ਹਾਂ ਬਹਿਸ ਪਏ ਰਹੋਗੇ ਨਾ, ਜਿੰਨਾ ਚਿਰ ਮਰਜ਼ੀ ਖਿੱਚੀ ਚਲੋ ਕੰਮ ਨੂੰ, ਕੋਈ ਚੱਕਰ ਨਹੀਂ। ਮੇਰੀ ਗੱਲ ਸੁਣੋ ਵੀ ਤੁਸੀਂ ਵਸਾ ਕੇ ਰਾਜੀ ਹੈ ਕਿ ਨਹੀਂ?
ਵਸਾ ਕੇ ਰਾਜੀ।
ਬਾਈ ਜੀ,
ਤੂੰ ਉਹਨੂੰ ਵਸਾ ਕੇ ਰਾਜੀ ਹੈ ਕਿ ਨਹੀਂ?
ਹਾਂਜੀ, ਹਾਂਜੀ।
ਕੁੜੀਏ, ਜੇ ਉਹ ਨਸ਼ਾ ਪੱਤਾ ਛੱਡਦਾ, ਸਰਪੰਚ ਸਾਹਿਬ ਜ਼ਿੰਮੇਵਾਰੀ ਲੈਂਦੇ, ਮੈਂ ਤੇਰੇ ਨਾਲ ਖੜਦਾ, ਤੂੰ ਵਸ ਕੇ ਰਾਜੀ ਹੈ ਕਿ ਨਹੀਂ?
ਹਾਂਜੀ, ਹਾਂਜੀ।
ਠੀਕ ਹੈ, ਕੋਈ ਹੋਰ ਕਲੇਸ਼ ਤਾਂ ਨਹੀਂਗਾ?
ਨਹੀਂ ਜੀ, ਕੋਈ।
ਕੋਈ ਸੱਸ ਨਾਲ ਸਿੱਧਾ ਕਲੇਸ਼ ਹੋਵੇ ਵੀ ਭਾਂਡੇ ਨੀ ਮਾਂਜਦੀ ਤੇ,
ਇਹ ਵੈਸੇ ਜੀ ਇਹ ਸਿਆਪੇ ਦੀ ਜੜ ਆ ਵੈਸੇ ਸਾਰੀ।
ਨਹੀਂ, ਫਿਰ ਉਹ ਇਹ ਗੱਲ ਕਿਵੇਂ ਨਿਬੜੂ?
ਨਹੀਂ, ਕੋਈ ਨਹੀਂ।
ਭੈਣੇ, ਤੂੰ ਉਹਦੀ ਮਾਂ ਨੂੰ ਰੋਟੀ ਪਾਣੀ ਦੇਣੀ ਹੈ।
25
ਹਾਂ,
ਧੋਣੇ ਆ, ਉਹਦੀ ਮਾਂ ਤੇ ਤੇਰੀ ਮਾਂ 'ਚ ਕੋਈ ਫਰਕ ਨਹੀਂ।
ਬਸ ਜੇ ਤੂੰ ਉਹਨੂੰ ਸਭ ਕੁਝ ਮੰਨੇ ਤੇ ਉਹਦੀ ਮਾਂ ਤੇਰੀ ਮਾਂ ਹੈ, ਮੰਨਣਾ ਪਊਗਾ। ਜੇ ਆਪਦੀ ਮਾਂ ਤੇਰੀ ਘਰੇ ਝਿੜਕਦੀ, ਗਾਲਾਂ ਕੱਢਦੀ, ਕੁਛ ਕਰਦੀ, ਹੁਣ ਵੀ ਕਰਦੀ, ਉਹ ਜਰਦੀ ਹੈ ਨਾ, ਤੇ ਫਿਰ ਜਦੋਂ ਧੀ ਜਿਹੜੀ ਹੈ ਨਾ ਘਰ ਛੱਡ ਕੇ ਜਾਂਦੀ ਹੈ, ਸਹੁਰਿਆਂ ਦਾ ਘਰ ਉਹਦਾ ਅਸਲੀ ਘਰ ਹੁੰਦਾ, ਬੇਸ਼ੱਕ ਤੁਹਾਡੀ ਲਵ ਮੈਰਿਜ ਹੋ ਗਈ।
ਜਿੰਨਾ ਤੂੰ ਉਹਨੂੰ ਪਿਆਰ ਕਰਦੇ, ਉਦੋਂ ਦੁੱਗਣਾ ਮਾਂ ਨੂੰ ਕਰੇਂਗੀ ਤੇ ਕਲੇਸ਼ ਆਉਣਾ ਹੀ ਨਹੀਂ ਆਪਣਾ।
ਠੀਕ ਹੈ, ਮੈਂ ਜ਼ਿੰਮੇਵਾਰੀ ਲਊਂਗਾ ਇਸ ਗੱਲ ਦੀ, ਜੇ ਕੁਝ ਬੋਲ ਜਾਣ।
ਬਾਈ ਜੀ, ਬਾਈ ਜੀ, ਜੇ ਤੁਸੀਂ ਜ਼ਿੰਮੇਵਾਰੀ ਲੈਣੇ ਆ, ਅਸੀਂ ਤਾਂ ਤੁਹਾਡੇ ਤੇ ਸੱਟਤੀ ਗੱਲ ਬਸ।
ਮੇਰਾ ਵੀ ਬਾਈ ਇੱਕੋ ਹੀ ਪੁੱਤ ਹੈ, ਪੁੱਤ ਦੇ ਕੇ ਧੀ ਲਈ ਹੈ, ਮੈਂ ਵੀ ਧੀ ਬਣਾ ਕੇ ਰੱਖੂੰਗੀ।
ਮਾਂ ਹੁਣ ਚੁੱਪ ਕਰ ਜਾ, ਹੁਣ ਬਾਈ ਫਿਰ ਮਾਂ ਹੁਣ ਮਾਂ ਚੁੱਪ ਕਰ ਜਾ।
ਤੁਸੀਂ ਮੇਰੀ ਗੱਲ ਸੁਣੋ। ਅੱਛਾ, ਤਾਂ ਇਹਨਾਂ ਦੇ ਫਾਦਰ ਸਾਹਿਬ ਹੈ ਨਹੀਂ ਕਿ?
ਹੈ ਨਹੀਂ, ਇਹਨਾਂ ਦੇ ਵੀ ਹੈ ਨਹੀਂ, ਇਹਨਾਂ ਦੇ ਵੀ ਹਾਂ।
ਇਹਨਾਂ ਦੇ ਹੈ ਨਹੀਂ। ਤੁਸੀਂ ਤਾਂ ਆਏ ਨਾ, ਇਹਨਾਂ ਦਾ ਸਤਿਕਾਰ ਕਰਿਆ ਕਰੋ। ਤੁਹਾਨੂੰ ਮਾਂ ਵੀ ਇਹ ਚ ਦੀਂਦੀ ਹੈ ਤੇ ਪਿਓ ਵੀ ਇਹ ਚ ਦੀਂਦਾ।
ਜਿੰਨਾ ਤੁਸੀਂ ਉਹਨੂੰ ਪਿਆਰ ਕਰਦੇ ਹੋ, ਓਨਾ ਮਾਂ ਨੂੰ ਕਰੋ ਤੇ ਕਲੇਸ਼ ਪਈ ਨਾ।
ਅਗਲਾ ਵੀ ਮੂਹਰੋਂ ਕਰੇ ਜੀ।
ਮੇਰੇ ਨਾਲ ਮੇਰਾ ਟਾਈਮ ਹੋ ਚੱਲਿਆ।
ਸਮਝਾਉਂਦੇ ਆ, ਬਸ ਸਮਝਾਤਾ।
ਸਰਪੰਚ ਸਾਹਿਬ, ਮੇਰਾ ਟਾਈਮ ਹੋ ਗਿਆ, ਮੈਂ ਜਾ ਕੇ ਨਾਸ਼ਤਾ ਮੈਂ ਵੀ ਕਰਨਾ, ਗੁਰਪ੍ਰੀਤ ਨੇ ਮੁੜ ਕੇ ਉੱਧਰ ਸਾਡਾ
ਹਾਂਜੀ। ਹਾਂਜੀ,
ਸਾਡਾ ਫੈਸਲਾ ਕਰਕੇ ਜਾਏ।
ਹੋ ਗਿਆ ਜੀ, ਹੋ ਗਿਆ ਤੁਹਾਡਾ।
ਤੁਹਾਡਾ ਫੈਸਲਾ ਸਿਰ ਮੱਥੇ ਜੀ।
ਸਰਪੰਚ ਸਾਹਿਬ।
ਠੀਕ ਹੈ ਜੀ, ਇਸ ਪਰਿਵਾਰ ਦੀ ਜ਼ਿੰਮੇਵਾਰੀ ਮੈਂ ਲੈ ਲਈ ਜੀ।
9 ਤੇ ਸੂਈ ਚੜ੍ਹ ਚੱਲੀ।
ਠੀਕ ਹੈ।
ਜਾ ਕੇ ਅਸੀਂ ਮੈਂ ਤੇ ਗੁਰਪ੍ਰੀਤ ਨੇ ਨਾਸ਼ਤਾ ਨੂਸ਼ਤਾ ਵੀ ਕਰਨਾ, ਫਿਰ ਉਹ ਦੂਜੇ ਏਜੰਟ ਵਾਲੇ ਕੇਸ ਸ਼ੁਰੂ।
ਨਹੀਂ ਨਹੀਂ, ਕੋਈ ਇਸ ਪਰਿਵਾਰ ਦੀ ਜ਼ਿੰਮੇਵਾਰੀ ਮੇਰੀ ਹੈ ਜੀ।
ਕੁੜੀਏ, ਤੇਰੇ ਵਾਲੇ ਪਾਸਿਓਂ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਠੀਕ ਹੈ, ਮੈਨੂੰ ਫੇਰ ਯਕੀਨ ਹੋਊਗਾ ਜੇ ਤੂੰ ਆਪਦੀ ਮਾਂ ਮੰਨ ਕੇ ਹੁਣੇ ਤੂੰ ਲਾ ਪੈਰੀਂ ਹੱਥ, ਠੀਕ ਹੈ? ਸੱਸ ਨੇ ਸੱਸ ਰਹਿਣਾ, ਪੈਰੀਂ ਹੱਥ ਲਾਉਣਾ, ਤੇਰੀ ਜਗ੍ਹਾ ਉਹਦੇ ਚਰਨਾਂ 'ਚ, ਠੀਕ ਹੈ? ਪਰ ਆਪਦੀ ਮਾਂ ਮੰਨਣਾ, ਪੈਰੀਂ ਹੱਥ ਤੂੰ ਵੀ ਲਾ ਇਹਦੇ ਚਾਚੇ ਦੇ ਯਾਰ, ਠੀਕ ਹੈ? ਮੈਨੂੰ ਫੇਰ ਪਤਾ ਲੱਗੂ ਤੁਹਾਡੇ ਮਨ ਚੋਂ।
ਮੈਂ ਤਾਂ ਇਹਨਾਂ ਦੀ ਇੱਜ਼ਤ ਹੀ ਬਹੁਤ ਕਰਦਾ ਜੀ।
ਕਰਦਾ ਰਹੀਂ ਬਸ। ਧੰਨਵਾਦ, ਧੰਨਵਾਦ। ਬਸ ਬਚਾਅ ਰੱਖਿਓ, ਨਹੀਂ ਲਵ ਮੈਰਿਜ ਜਿਹੜੀਆਂ ਨਾ ਉਹ ਮੁੜ ਕੇ ਸੁਸਾਈਡ ਤੱਕ ਪਹੁੰਚ ਜਾਂਦੀਆਂ।
ਹਾਂਜੀ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਧੰਨਵਾਦ।
ਮਿਹਰਬਾਨੀ ਜੀ।
ਠੀਕ ਹੈ ਸਿੱਧੂ ਸਾਹਿਬ।
ਠੀਕ ਹੈ ਸਰਪੰਚ ਸਾਹਿਬ।
ਠੀਕ ਹੈ ਸਰਪੰਚ ਸਾਹਿਬ।
ਠੀਕ ਹੈ।
ਹੋਰ ਜੀ, ਠੀਕ ਹੋ? ਠੀਕ ਹੈ। ਠੀਕ ਹੈ ਮਾਤਾ ਜੀ। ਠੀਕ ਆ ਭਾਈ, ਤੁਹਾਡਾ ਪਰਿਵਾਰ ਬਣਿਆ ਰਵੇ।
ਆ ਮਿੱਠੀਆਂ ਰੋਟੀਆਂ ਪਕਾ ਕੇ ਖਾਇਓ ਜਾ ਕੇ।